ਉਹ ਪਤਾ ਨਹੀਂ ਯਾਰ, ਇਹਦੇ ਪਿਸਟਨਾਂ ਪੁਸਟਨਾਂ ਦਾ ਹਿਸਾਬ ਕਿਤਾਬ ਆ ਜਾਂ ਹੈੱਡ ਖੁੱਲਾ ਡੁੱਲਾ ਦਾ।
ਹਾਂ, ਇਹਦੇ ਪਿਸਟਨ ਵੀ ਫਰਕ ਆ, ਫਰਕ ਆ ਇਹਦੇ।
ਆਵਾਜ਼ ਹੀ ਬਾਹਲੀ ਜ਼ਿਆਦੇ ਇਹਦੀ ਤਾਂ। ਇਹਦੇ ਉਹਦੇ ਨਾਲ ਫਰਕ ਆ। ਇਹਦੇ ਕਿੰਨੇ ਦੇ ਆ ਪਤਾ ਕੁਛ ਕਿ ਨਹੀਂ ਪਤਾ?
ਉਹ ਨਾਲ ਦੇ ਨੂੰ ਪਤਾ, ਉਹ ਇੱਕ ਦਿਨ ਮੈਨੂੰ ਦੱਸਣ ਦਿਆ ਵੀ ਕਿੰਨੇ ਦੇ ਆਂਦਾ, ਇਹਦੇ ਪਿਸਟਨ ਪਤਾ ਨਹੀਂ ਕਿਹੜੇ ਆ।
ਇਹਦੇ ਵੱਡੇ ਹੋਣੇ ਜਿਹੜੇ ਆਪਾਂ ਗ੍ਰਾਈਂਡ ਕਰਕੇ ਪਾਉਣੇ ਆ, ਇਹਦੇ ਮੈਨੂੰ ਲੱਗਦਾ ਉਦਾਂ ਹੀ ਹੋਣੇ।
ਉਹ ਉਦਾਂ ਪੈਂਦੇ ਆ। ਹਾਂ, ਉਹ ਇਹੋ ਗੱਲ ਉਹ ਆਂਦਾ।
ਹਾਂ, ਇਹਦਾ ਹਿਸਾਬ ਕਿਤਾਬ ਮਗਰੋਂ ਹੀ ਕੰਪਨੀ ਵੱਲੋਂ ਹੀ ਉਦਾਂ ਹੋਣਾ ਆ।
ਹਾਂ, ਗੋਰਾ।
ਚੱਕਿਓ ਮੜੀ ਸ਼ੋ ਇਹਦੀ, ਖੋਲੀ ਇਹਨੂੰ। ਟਰੈਕਟਰ ਵੈਸੇ ਵੀ ਯਾਰ ਸੋਹਣਾ ਵਾ। ਇੱਕ ਮਿੰਟ ਆ ਲੱਗਦਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹਾਂ, ਉਹ ਸ਼ੀਸ਼ਾ ਲੱਗਾ।
ਓਕੇ, ਝੋਟਾ ਆ ਇਹ। ਇਹ ਕਿੰਨਾ ਮਾਡਲ ਹੈ?
ਇਹ 17 ਜੀ।
17।
ਹਾਂਜੀ।
ਇਹ 17 ਚ ਕ੍ਰਾਸ ਕਰਾਉਂਦੇ ਸੀਗੇ, ਦੂਜੇ ਸੀਗੇ? ਆ ਗਿਆ ਸੀ ਇਹਨਾਂ ਦਾ ਆਪਦਾ, ਇਹਨਾਂ ਦਾ ਆਪਦਾ ਆ ਗਿਆ ਹੋਣਾ।
ਨਹੀਂ, ਦੂਜੇ ਸੀ ਮੇਰੇ ਹਿਸਾਬ ਨਾਲ। ਹਾਂ, ਹਾਂਜੀ।
ਹਾਂ, ਸਵਰਾਜ ਦਾ ਹੈ ਤਾਂ ਸਵਰਾਜ ਹੀ ਆ ਇਹ, ਮਤਲਬ ਹੈ ਤਾਂ ਕੋਈ ਇਹਨਾਂ ਦਾ ਫਰਕ ਨਹੀਂ, ਸੇਮ ਡਿਜ਼ਾਈਨ, ਸਾਰਾ ਕੁਝ ਸੇਮ ਆ।
ਹਾਂਜੀ ਹਾਂਜੀ।
ਆਹ ਕੀ ਚੀਜ਼ ਆ ਯਾਰ?
ਇਹ ਕਿੱਦਾਂ ਟਰੈਕਟਰ ਆਪਾਂ ਭਾਈ ਵਾਹੀ ਦਾ ਨਾ ਜ਼ਿਆਦਾ ਰੇਸ ਤੇ, ਤੇ ਆਪੇ ਕੰਟਰੋਲ ਕਰ ਜਾਂਦਾ, ਰੇਸ ਕੰਟਰੋਲ ਆ।
ਇਲੈਕਟ੍ਰੋਨਿਕ ਆ।
ਹਾਂ, ਇਹ ਆਪੇ ਜਿੱਦਾਂ ਮਤਲਬ ਕਿ ਜਿੰਨੇ ਕੁ ਤੇ ਇਹਨੇ ਵਗਣਾ ਵਾ, ਉਸ ਹਿਸਾਬ ਨਾਲ ਰੇਸ ਕਰ ਦਿੰਦਾ।
ਹਾਂ, ਉਹ ਬੱਲੇ ਉਹ ਤੇਰੇ, ਉਹ ਕਹਿੰਦੇ ਸਵਰਾਜ ਨੂੰ ਫੰਕਸ਼ਨ ਨਹੀਂ ਆ। ਵੇਖੀ ਇਹਨੂੰ, ਵੀਰ ਕਹਿੰਦਾ ਵੀ ਜਿੱਥੇ ਰੇਸ ਆਪਾਂ ਮਤਲਬ ਜ਼ਿਆਦਾ ਵੀ ਕਰਤੀ ਤੇ ਇਹਨੇ ਆਪੇ ਘੱਟ ਕਰ ਦੇਣੀ ਹੈ। ਉਹ ਬੱਲੇ ਵੀ ਤੇਰੇ, ਆ ਤਾਂ ਹਿਸਾਬ ਕਿਤਾਬ ਬੜਾ 16 ਚ ਇਹਨਾਂ ਨੇ ਆਹ ਹਿਸਾਬ ਕਿਤਾਬ ਲਾਇਆ ਪਿਆ ਇਹਦੇ ਚ। ਬੱਲੇ ਤੇਰੇ ਜੱਟਾ, ਇਲੈਕਟ੍ਰੋਨਿਕ ਤੇ ਖਰਾਬ ਖਰੂਬ ਤਾਂ ਨਹੀਂ ਹੋਇਆ ਇਹ?
ਨਹੀਂ ਨਹੀਂ, ਇਹ ਨਹੀਂ ਕਦੀ ਖਰਾਬ ਹੋਇਆ।
ਜੋ ਨਾਲ ਆਇਆ ਜਿਵੇਂ ਉਵੇਂ ਹੀ ਆ ਕੰਪਨੀ ਵੱਲੋਂ ਵੀ ਇਹਨੂੰ।
ਹਾਂ, ਇਦਾਂ ਹੀ। ਹਾਂਜੀ।
ਇਸ ਟਰੈਕਟਰ ਦਾ ਅੱਜ ਤੱਕ ਕਿਹੜਾ ਕਿਹੜਾ ਪਾਰਟ ਪਿਆ?
ਪਾਰਟ ਇਹਦਾ ਕੋਈ ਵੀ ਨਹੀਂ ਪਿਆ ਮੇਰੇ ਹਿਸਾਬ ਨਾਲ। ਨਹੀਂ, ਕੋਈ ਵੀ ਨਹੀਂ ਪਿਆ।
ਕਲੱਚ ਪਲੇਟ?
ਹਜੇ ਨਹੀਂ ਕੋਈ ਪਿਆ।
ਕੋਈ ਨਹੀਂ ਹਜੇ ਤੱਕ ਨਹੀਂ ਪਿਆ।
ਇਹਦੀ
ਕਲੱਚ ਪਲੇਟ ਵੀ ਨਾਲ ਦੀ ਆ।
ਨਾ, ਨਾਲ ਦੀ ਨਾਲ ਦੀ ਇਹਦੀ।
ਇਹਦੀ ਵੀ ਨਾਲ ਦੀ ਆ
ਉਹ ਬੱਲੇ ਉਹ ਤੇਰੇ ਸ਼ੇਰਾ, ਕਿੰਨਾ ਚੱਲ ਗਿਆ ਵੇਖੀ ਮਾੜਾ ਜਿਹਾ ਚੜੀ ਉੱਤੇ।
ਮੀਟਰ ਮੂਟਰ ਦੇ
ਮੀਟਰ ਚੱਲਦਾ ਕਿ ਨਹੀਂ?
ਨਹੀਂ ਮੈਨੂੰ।
ਨਹੀਂ, ਮੁਸ਼ਕਲ ਹੀ ਚੱਲਦਾ ਨਾ ਮੇਰੇ ਹਿਸਾਬ ਨਾਲ।
ਮੀਟਰ ਮੁਸ਼ਕਲ ਹੈ। ਉਦਾਂ ਆਈਡੀਆ ਜਾਂ ਹਰ ਸੀਜ਼ਨ ਕੰਮ ਫੁੱਲ ਲੈਂਦੇ ਹੋ
50 55 ਕਿੱਲੇ ਪੈਲੀ ਮਹਾਰਾਜ ਦੀ ਕਿਰਪਾ ਨਾਲ ਇਹਦੇ ਨਾਲ ਹੀ ਵਾਈ ਦੀ।
ਕੰਮ ਤੇ ਵਾਈ 30 35 ਕਿੱਲਿਆਂ ਦੀ ਵਾਈ ਨਾਲ ਆਪਦੀ ਤੇ ਫੇਰ ਸਾਡੀ ਨਾਲ ਜਿਸ ਤਰ੍ਹਾਂ ਸਾਂਝੀ ਵਾਹੁੰਦਾ ਪਏ ਤੇ ਫੇਰ ਤਾਂ 100 ਕਿੱਲੇ ਦੇ ਲਾਗੇ ਪਾਸੇ ਚੱਲ ਜਾਂਦਾ ਕੰਮ।
ਇਹ ਉਹ। ਹਾਂ ਹਾਂ,
ਜਦੋਂ ਵਾਹੁਣੀਆਂ ਵੂਹਣੀਆਂ ਹੋਣ, ਜਿੱਦਾਂ ਹੁਣ ਵੱਢ ਪੁੱਟਣੇ ਆ ਤੇ ਸਾਰਿਆਂ ਦੇ ਜਾਂ ਵਗਣੇ ਆ ਜਾਂ ਇੱਕ ਦੂਜੇ ਦੇ, ਤੇ 100 ਦੇ ਲਾਗੇ ਪਾਸੇ ਚੱਲ ਜਾਂਦਾ ਵਾ ਕਿੱਲੇ ਦੇ ਜਿਹੜੇ ਵਾਹੁੰਦੇ ਆ।
ਵੀ ਵੀਰ ਨੇ। ਹਾਂ, ਹੂੰ ਹੂੰ ਯਾਰ ਫੇਰ ਤਾਂ ਟਰੈਕਟਰ ਚੱਲਿਆ ਵੀ ਬਹੁਤ ਹੈ ਤੇ ਕਲੱਚ ਪਲੇਟ ਨਾਲ ਦੀ ਏ,
ਪੂਰਾ ਨਾਲ ਦੇ ਆ।
ਨਾਲ ਦੀ ਆ।
ਹਜੇ ਤੱਕ ਤੇ ਬੁੜਕਦਾ ਪੂਰਾ, ਬਾਕੀ ਗਾਂਹ ਦਾ ਪਤਾ ਨਹੀਂ।
ਇਹਨੇ ਗਾਂਹ ਮੁੜਕਣਾ ਹੀ ਹੈ।
ਹਾਂ, ਵੀ ਪਾਉਣੀ ਪੈ ਜੇ ਜਾਂ ਕਿੱਦਾਂ।
ਨਾ ਚਲੋ ਇਹ ਚੀਜ਼ਾਂ ਚਲੋ ਹੁੰਦੀਆਂ ਵੀ ਚਲੋ ਪੈਣ ਵਾਲੀਆਂ ਹੀ ਆ।
ਹਾਂ ਨੰਨੂ, ਇਹਨੂੰ ਲਿਫਟ ਵਾਲਾ ਬਟਨ ਵੀ ਆਇਆ
ਇਹਦੀ ਤੇ ਘਸਾਈ ਹੋਣੀ ਆ ਚਲੋ ਜਿੱਦਾਂ ਟਾਈਮ।
ਹਾਂ, ਆਇਆ।
ਹਨਾ? ਲਵਾਇਆ ਤਾਂ ਨਹੀਂ ਨਾ, ਮਗਰੋਂ ਹੀ ਆਇਆ ਨਾ।
ਨਾ ਨਾ ਨਾ, ਮਗਰ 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 ਆਇਆ।
ਨਾ, ਉਹ ਮਗਰੋਂ ਹੀ ਆਇਆ ਲਿਫਟ।
ਉਹਦੇ ਲਿਫਟ ਵਾਲਾ ਬਟਨ ਵੀ ਆਇਆ ਇਹਨੂੰ। ਯਾਰ ਮੈਂ ਹੈਰਾਨ ਆ, ਆਪਣੇ ਜ਼ਿਮੀਂਦਾਰਾਂ ਨੇ ਕਿਉਂ ਨਹੀਂ ਇਹਨੂੰ ਪਸੰਦ ਕੀਤਾ? ਹੁਣ ਹੁਣ ਵੈਸੇ ਲੱਭਦੇ ਹੀ ਇਹਨੂੰ।
ਕੀ ਥੋੜਾ ਖਰਚਾ ਜ਼ਿਆਦਾ ਇਹਦਾ।
ਤੇਲ ਦਾ ਖਰਚਾ ਜ਼ਿਆਦਾ ਉਹਦੇ ਨਾਲ, ਪਰ ਤਾਂ ਹੀ
ਜ਼ਿਆਦਾ ਉਹਦੇ ਨਾਲ। ਹਾਂ
ਤੁਹਾਨੂੰ ਪਤਾ ਆਪਣੇ ਜ਼ਿਮੀਂਦਾਰ ਕਹਿੰਦੇ ਕਿ ਐਵਰੇਜ ਪੂਰੀ, ਟਰੈਕਟਰ ਵੀ ਐਵਰੇਜ ਹੀ ਦੇਣ।
ਤਾਂ ਹੀ ਰੱਬ ਨੇ ਕਰਤਾ ਠੰਡਾ, ਧੰਨਵਾਦ ਵਾਹਿਗੁਰੂ।
ਹਾਂ,
ਤੇਲ ਦਾ ਖਰਚਾ ਹੈਗਾ।
ਤੇਲ ਦਾ ਖਰਚਾ ਉਹਦੇ ਨਾਲ ਜ਼ਿਆਦਾ।
ਥੋੜਾ ਜ਼ਿਆਦਾ ਇਹਦਾ।
ਹਾਲੈਂਡ ਤੇ ਜੇ ਇਹਨੂੰ ਕੰਪੈਰੀਜ਼ਨ ਕਰੀਏ,
ਫੇਰ ਇਹ ਜਿੱਦਾਂ ਉਹ ਖੁੱਲਾ ਵਾ, ਸੇਮ ਜਿਹੀ ਆ ਇਹਨਾਂ ਦਾ।
ਸੇਮ ਜਿਹੀ ਆ।
ਹਾਂ, ਸੇਮ ਜਿਹੀ ਆ।
ਇਹ ਹਾਂ ਵੀ ਉਹ ਸੰਦ ਉਹਦੇ ਮਗਰ ਵਾਹੁੰਦੇ, ਉਹ ਇਹਦੇ ਮਗਰ ਵਾਹੁੰਦੇ ਆ, ਵੀ ਕਦੀ ਪਰਖਿਆ ਨਾਪਿਆ ਨਹੀਂ ਕਦੀ।
ਹੂੰ, ਨਾਪਿਆ ਨਹੀਂ ਕਦੀ?
ਨਾਪਿਆ ਜਿਹਾ ਨਹੀਂ ਆ ਜੀ, ਆਈਡੀਆ ਜਿਹਾ ਹੈਗਾ।
ਐਤਕੀ ਨਾਪਿਓ ਜ਼ਰੂਰ। ਸਵੇਰੇ ਟੈਂਕੀਆਂ ਭਰ ਕੇ ਨਾ ਦੇਖਿਓ ਜ਼ਰੂਰ ਵੀ ਉਹ ਜ਼ਿਆਦਾ ਖਾਂਦਾ ਕਿ ਇਹ।
ਨਹੀਂ, ਫਿਰ ਉਹ ਜ਼ਿਆਦਾ ਖਾਂਦਾ ਥੋੜਾ ਜਿਹਾ।
ਫਿਰ ਉਹ ਜ਼ਿਆਦਾ ਖਾਂਦਾ,
ਹਾਂ, ਤੇਲ ਜ਼ਿਆਦਾ ਖਾਂਦਾ ਉਹ ਥੋੜਾ ਜਿਹਾ, ਉਹਦੇ ਨਾਲੋਂ ਘੱਟ ਘੱਟ ਇਹਦਾ ਥੋੜਾ ਜਿਹਾ ਸੈੱਟ।
ਉਹਦੇ ਨਾਲ ਘੱਟ ਆ
ਹਾਂ, ਉਹਦੇ ਟਰਬੋ ਟਰਬੋ ਆ ਜਾਂਦੀ ਨਾ ਫਿਰ ਜੇ ਬਾਕੀ ਵਾਈ ਤੇ ਵੀ ਆ ਡਰਾਈਵਰ ਸਿਰ ਤੇ।
ਉਹ। ਹਾਂ, ਡਰਾਈਵਰ ਸਿਰ ਤੇ ਬਹੁਤ ਵੱਡਾ।
ਹੁਣ ਤੁਹਾਨੂੰ ਐਵੇਂ ਤੁਹਾਨੂੰ ਕਹੀ ਜਾਵਾਂ ਮੈਂ
ਸਿਰ ਤੇ ਹਾਂ।
ਹੂੰ
ਸਿਆਣਾ ਬਣਿਆ, ਆਪਾਂ ਨਹੀਂ ਕਦੀ ਹੌਲੀ ਵਾਇਆ ਆਪਾਂ ਜਿੰਨੀ
ਹੂੰ, ਵੀ ਫੁੱਲ ਹੀ ਰੱਖਣਾ
ਫੁੱਲ ਹੀ ਰੱਖਣਾ ਕਿ ਕੈਨ ਲੈ ਲਓ ਤੇਲ ਵਾਲਾ ਪਿੱਛੇ ਜਾ ਕੇ, ਮੈਂ ਵਾਹੁਣ ਲੱਗਾ ਹੁਣ।
ਕਾਮਯਾਬ ਭਾਵੇਂ ਘਰ ਦੇ ਰੌਲਾ। ਹਾਂ,
ਇਹ ਕੰਮ ਉਹਦਾ।
ਯਾਰ। ਝੋਟੇ ਤੋਂ ਐਸ ਗੱਲੋਂ ਦਿਲ ਖੁਸ਼ ਆ ਵੀ ਇੰਜਣ ਵੀ ਨਾਲ ਦਾ ਹਨਾ, ਕਲੱਚ ਪਲੇਟ ਤੋਂ ਮੈਂ ਤਾਂ ਹੈਰਾਨ ਆ ਵੀ ਕਲੱਚ ਪਲੇਟ ਨਾਲ ਦੀ ਆ।
ਸਭ ਕੁਛ ਹਜੇ। ਅਜੇ ਤੱਕ ਕੁਝ ਨਹੀਂ ਬਦਲਿਆ ਦਾ,
ਇਹਦਾ ਮਗਰਲਾ ਹੀ ਸਾਊਸ ਆ,
ਪੂਰਾ ਓਕੇ ਕੰਮ ਅਜੇ।
ਕੁਛ ਨਹੀਂ।
ਮੈਂ ਨਾ ਕੁੱਖ ਨਹੀਂ, ਤੇਲ ਪਾਇਆ ਹੋਊ ਜ਼ਰੂਰ ਇੱਕ ਦੋ ਵਾਰੀ।
ਉਹ ਤਾਂ ਪਾਉਣਾ ਹੀ ਪਾਉਣਾ ਉਹ ਤਾਂ।
ਹਾਂ, ਹੋਰ ਨਹੀਂ ਕੁਛ ਕੀਤਾ ਨਾ, ਕਦੀ ਕੁਝ ਨਹੀਂ ਹੋਇਆ, ਮਹਾਰਾਜ ਦੀ ਕਿਰਪਾ ਹੀ ਰਹੀ ਅਜੇ ਤੱਕ ਤੇ।
ਤੇ ਪੀਟੀਓ ਦੀ ਸੀਲ ਸੂਲ ਤਾਂ ਨਹੀਂ ਕਦੇ ਲੀਕ ਹੋਈ? ਵਾਹਿਗੁਰੂ ਯਾਰ ਇਦਾਂ ਹੀ ਰੱਖੇ। ਵੈਰੀ ਗੁੱਡ ਯਾਰ। ਵੈਸੇ ਵੀ ਸਾਂਭਿਆ ਵੀਰਾਂ ਨੇ ਨਾ ਟਰੈਕਟਰ, ਨਹੀਂ ਤੇ ਆਹ ਚੀਜ਼ਾਂ ਹੁਣ ਤੱਕ ਚੱਕ ਦਿੰਦੇ ਆ। ਤੇ ਆਹ ਜਿਹੜਾ ਬੰਬੂ ਕਾਟ ਉੱਤੇ ਜੜਿਆ ਈ, ਇਹ ਕੀ ਹਿਸਾਬ ਕਿਤਾਬ ਹੈ? ਇਹ ਕਿੰਨੇ ਆ?
ਇਹ ਏਦਾਂ ਇਹ 6 ਬੇਸਾਂ ਏ ਤੇ 4 ਸਪੀਕਰ ਆ।
6 ਆ।
6 ਬੇਸਾਂ, 4 ਸਪੀਕਰ। ਬੇਸਾਂ ਦੇ ਹਿਸਾਬ ਨਾਲ ਸਪੀਕਰ ਘੱਟ ਨੇ, ਇਹ ਬਣ ਜਾਂਦੀ ਗੱਲ।
ਸਪੀਕਰ ਜ਼ਿਆਦਾ ਵਧੀਆ ਆ, ਪਾਇਨਰ ਦੇ ਰੀਜਨਲ ਆ, ਇਹਨਾਂ ਦੇ ਉੱਤੇ ਕੁਝ ਨਹੀਂ ਆਉਂਦਾ ਜ਼ਿਆਦਾ, ਹਜੇ ਵੀ ਇਹਦੀ ਆਵਾਜ਼ ਜ਼ਿਆਦਾ ਲੱਗਦੀ ਸਾਨੂੰ।
ਅੱਛਾ, ਫਾਈਨਲ ਦੇ। ਓਕੇ,
ਹਾਂਜੀ,
ਅਨੰਦਪੁਰ ਸਾਹਿਬ ਗਏ ਆ, ਇੱਥੋਂ ਛੱਡ ਲਿਆ, ਉਹ ਪਿੰਡ ਜਾ ਕੇ ਬੰਦ ਕਰਤਾ, ਗਾੜੀਆਂ ਫੇਰ ਜੇ ਜੀ ਕੀਤਾ ਛੱਡ ਲਿਆ। ਇਹ ਸਿਸਟਮ ਉੱਤੇ ਬਹਿ ਕੇ ਸੁਣਿਆ
ਸੁਣ ਨਹੀਂ ਹੁੰਦਾ, ਨਹੀਂ ਸੁਣ,
ਸੌਣ ਘੱਟ ਹੁੰਦਾ।
ਸੁਣ ਨਹੀਂ ਹੁੰਦਾ।
ਨਹੀਂ ਸੁਣ।
ਐਂ ਤੇ ਕਹਿੰਦੇ ਨਾ ਕਿ ਇੰਨੇ ਤਗੜੇ ਤਗੜੇ ਲਵਾ ਲਏ, ਸੁਣ ਨਹੀਂ ਹੁੰਦਾ।
ਇੱਥੋਂ ਤੱਕ ਵੀ ਆਉਂਦਿਆਂ ਮੈਂ ਇੱਕ ਵਾਰ ਕਹਿ ਵੀ ਦਿੱਤਾ, ਮੈਂ ਯਾਰ ਜ਼ਿਆਦਾ ਤਕੜਾ ਲਾ ਬੈਠੇ,
ਆਪ ਹੀ ਕਹਿ ਲਿਆ ਕਿ ਜੱਬ ਪਾ ਪਾ ਲਿਆ ਆ ਕੇ।
ਮੈਂ ਯਾਰ ਐਵੇਂ ਕਾਹਤੋਂ ਲਾ ਲਿਆ।
ਇਹ ਬਾਲਾ ਕੰਮ ਓਕੇ ਕਰ ਰਿਹਾ,
ਹਾਂ,
ਹਾਂ,
ਨਹੀਂ ਸੁਣਦਾ।
ਪਰ ਇਹ ਵੀ ਪਹਿਲਾਂ ਲਾਉਣਾ ਤੇ ਲਾਈਦਾ ਸੀ ਤੇ ਹੁਣ ਵਿੱਚੋਂ ਜੇ ਲਾਹ ਛੱਡਿਆ
ਨਹੀਂ ਸੁਣ ਹੁੰਦਾ।
ਹੂੰ
ਵੀ ਇਦਾਂ ਹੀ ਮੇਲੇ ਵੀ ਜਾਣਾ ਤੇ ਇਦਾਂ ਹੀ ਸਾਰ ਲੈਣਾ, ਫਿਰ ਐ ਕਿ ਮੈਂ ਚੱਲ ਲਾ ਹੀ ਲਈਏ,
ਹੂੰ, ਲਾਗੇ ਰਹਿ ਲਾਗੇ,
ਵੀ ਲਾ ਲਈਏ ਇੱਕ ਵਾਰ।
ਇਹ ਲਾਉਣਾ ਹੀ ਪੈਣਾ, ਨਹੀਂ ਖੇਤੀ 'ਚ ਨਹੀਂ ਚੱਲਣਾ।
ਹਾਂ
ਖੇਤੀ ਤਾਂ ਤੇਰੇ ਉਤਰੇ ਇਕੱਲੇ ਚੱਲਣਗੇ।
ਹਾਂ, ਨਹੀਂ ਦੋ ਲਾ ਦਾਂਗੇ ਨਾਲ।
ਹਾਂ,
ਹਾਂ, ਜਾਂ ਪੇਟੀ ਬਣਵਾ ਲਾ ਉਸ ਹਿਸਾਬ ਦੀ
ਦੋ ਲਾ ਦਾਂਗੇ ਇਹਨਾਂ ਦੇ ਜਾਂ
ਹਾਂ ਪੇਟੀ, ਹਾਂ ਹਾਂਜੀ, ਦੋ ਲਾਵਾਂਗੇ
ਵੀ ਦੋ ਲੱਗ ਜਾਣ ਉੱਤੇ ਉੱਤੇ।
ਦੋ ਦੋ ਲਾਵਾਂਗੇ।
ਨਾਲ।
ਆ ਇੰਨੇ ਦਾ ਕਿੱਥੇ ਸੁਣ ਹੋਣੇ। ਇਹ ਕਿਹੜੀ ਆ ਬੇਸਾਂ ਕਿਹੜੀਆਂ? RDS
RDX ਨਹੀਂ ਇਹ।
ਬੇਸਾਂ ਇਹ ਤਾਂ ਤਕੜੀਆਂ ਨੇ ਪਤੰਦਰਾ। ਆਹ ਕਿਹੜੇ ਵੀਰਾਂ ਦੀ ਫੋਟੋ ਆ?
ਇਹ ਵੀਰ ਆਪਣੇ ਦੋਵੇਂ ਭਰਾ ਸੀ, ਇਹ ਇਹਨਾਂ ਦੀ ਡੈਥ ਹੋ ਗਈ।
ਓਹੋ, ਕੀ ਗੱਲ ਬਣ ਗਈ?
ਹਾਂ, ਇੱਕ ਵੀਰ ਨੂੰ ਤਾਂ ਇਦਾਂ ਘਰੇ ਹੀ ਅਟੈਕ ਹੀ ਹੋ ਗਿਆ ਤੇ ਇੱਕ ਵੀਰ ਅਮਰੀਕਾ ਜਾਂਦਿਆਂ ਰਾਸਤੇ 'ਚ ਚੱਕਰ ਜਿਹਾ ਪੈ ਗਿਆ।
ਅੱਛਾ, ਰਸਤੇ 'ਚ ਜਾ ਯਾਰ, ਬੜਾ ਕੰਮ ਮਾੜਾ ਹੋਇਆ ਉਹਦਾ।
ਵਾਹਿਗੁਰੂ ਚੜ੍ਹਦੀਆਂ ਕਲਾ ਕਰੇ ਸਾਰਿਆਂ ਨੂੰ।
ਦੋਵੇਂ ਭਰਾ ਹੀ ਵੱਡੇ।
ਹੂੰ। ਚਲੋ ਅੱਜ ਉਹ ਵੀ ਹੁੰਦੇ ਤੇ ਉਹ ਵੀ ਆਪਣੇ 'ਚ ਖੜੇ ਹੁੰਦੇ ਇੱਥੇ,
ਹਾਂਜੀ ਹਾਂਜੀ ਹਾਂਜੀ।
ਉਹਨਾਂ ਨੇ ਬਹੁਤ ਖੁਸ਼ ਹੋਣਾ ਇਹ ਚੀਜ਼ਾਂ ਵੇਖ ਕੇ।
ਹਨਾ, ਖੜੇ ਹੋਣਾ ਸੀ ਉਹਨਾਂ ਵੀ।
ਨਾ
ਹਾਂ।
ਚਲੋ ਵਾਹਿਗੁਰੂ।
ਸਿਮਰਤ ਜਿਹੜਾ ਇੱਕ ਤੇ ਇਹਦਾ ਫਾਦਰ ਸਾਹਿਬ ਆ ਮੁੰਡੇ ਦੇ।
ਅੱਛਾ, ਇਹ ਵੀਰ ਦੇ।
ਹਾਂਜੀ, ਤੇ ਉਹਦੇ ਜਿੱਦਾਂ ਲਾ ਲਓ ਵੀ ਜ਼ਿਆਦੇ ਵੱਡੇ ਸੀ ਜੱਜ ਵੀਰ।
ਹੂੰ
ਇੱਕ ਸਿਮਰਤ ਜਿਹੜਾ ਉਰਲਾ ਆ, ਇਹ ਉਹ ਹਾਨ ਪ੍ਰਵਾਨ ਜਿਹਾ ਸੀ, ਉਹ ਇਹੋ ਜਿਹੀਆਂ ਚੀਜ਼ਾਂ ਨੂੰ ਬਹੁਤ ਲੈ ਕੇ ਖੁਸ਼ ਹੁੰਦਾ ਹੁੰਦਾ ਹੈ।
ਹੂੰ। ਵੇਲਾ ਰੱਬ ਦੇ ਹਿਸਾਬ ਕਿਤਾਬ, ਚਲੋ ਵਾਹਿਗੁਰੂ ਨੂੰ ਜੋ ਚੰਗਾ ਲੱਗਦਾ ਉਹਦੀਆਂ ਉਹੀ ਜਾਣੇ।
ਹਾਂਜੀ।
ਤੇ ਆਹ ਡਾਊਨ ਸੀਲਿੰਗ ਇਹ ਵੀ ਹੋਣੀ ਕਰਾਈ ਹੈ?
ਇਹ ਵੀ ਹਾਂਜੀ ਉੱਥੋਂ ਹੀ ਭਿੱਖੀ ਵਿੰਡੋ ਹੀ ਵੀਰ ਤੋਂ, ਬ੍ਰਦਰ ਵਾਲੇ ਤੋਂ ਹੀ ਕਰਾਈ।
ਇਹਦੇ ਪੈਸੇ ਕਿੰਨੇ ਲੱਗ ਗਏ?
ਇਹ ਤੇ ਭਾਈ 1.5 ਲੱਖ ਰੁਪਈਆ ਲੱਗਾ ਸਾਰੇ ਕਾਹੇ ਦੇ।
ਸਿਸਟਮ, ਡਾਊਨ ਸੀਲਿੰਗ।
ਹਾਂ, ਤੇ ਆ ਪਲੇਟਫਾਰਮ।
ਅੱਛਾ, ਪਲੇਟਫਾਰਮ ਵਿੱਚ ਹੀ
ਹਾਂਜੀ
ਵਿੱਚ ਵਿੱਚ
ਵੀ 1.5 ਲੱਖ ਰੁਪਈਆ ਇੰਨੇ ਤੇ ਲੱਗਾ।
ਹਾਂਜੀ।
ਉਹ ਵੀਰ ਹੀ ਕਰਦਾ ਸਾਰਾ ਕੁਝ ਆਪ ਹੀ।
ਉਹ ਆਪਣਾ ਭਰਾ, ਉਹਨੇ ਕਦੀ ਪੈਸਿਆਂ ਦਾ ਚਲੋ ਕੀਤਾ ਨਹੀਂ, ਪਰ ਉਹਨੇ ਮੈਨੂੰ ਅੰਦਾਜ਼ਾ ਜਿਹਾ ਦੱਸਿਆ ਵੀ ਇੰਨੇ ਪੈਸੇ ਲੱਗਦੇ ਆ ਜੇ ਕੋਈ ਕਰਾਉਣਾ ਹੋਵੇ ਤੇ।
ਹੂੰ। ਨਹੀਂ, ਕੰਮ ਹੋਇਆ ਵੀ ਸੋਹਣਾ, ਕੰਮ ਮਾੜਾ ਨਹੀਂ ਹੋਇਆ, ਬਹੁਤ ਸੋਹਣਾ ਹੋਇਆ।
ਹਾਂਜੀ ਹਾਂਜੀ
ਕੋਈ ਜ਼ਿਆਦਾ ਓਵਰ ਨਹੀਂ ਹੈਗਾ ਵੀ ਚੁੱਭਦਾ ਜਾਵੇ ਅੱਖਾਂ ਨੂੰ, ਸੋਹਣਾ ਆ।
ਹਾਂਜੀ ਹਾਂਜੀ ਹਾਂਜੀ।
ਸਿਸਟਮ ਵੀ ਵਧੀਆ ਵਿੱਚ ਵਿੱਚ ਫਿੱਟ,
ਮੈਂ ਤੁਹਾਨੂੰ ਹੋਰ ਆਖਿਆ ਕਿ ਜਿੰਨਾ ਹੋਰ ਸਿੰਪਲ ਹੁੰਦਾ ਕਰਦੇ। ਆਂਦਾ ਇਸ
ਕਿਉਂਕਿ ਜ਼ਿਆਦੀਆਂ ਚੀਜ਼ਾਂ
ਹਾਲੇ
ਤੋਂ ਵੱਡਾ ਜਿਹੜਾ
ਨਾ
ਤੇ ਆ ਦੋ ਚਾਰ ਚੀਜ਼ਾਂ ਨੇ ਆਪਦੇ ਕੋਲੋਂ ਕੀਤੀਆਂ ਵਾ, ਅਸੀਂ ਤੇ ਇਹ ਵੀ ਨਹੀਂ ਕਿਹਾ ਵੀ ਚੱਲ।
ਯਾਰ ਰਫਲਾਂ ਲਾਤੀਆਂ ਜਿੱਦਾਂ ਦੋ, ਇਹਨਾਂ ਦੇ ਘੇਰੇ ਘੇਰੇ ਲਾਈਟਿੰਗ, ਅਸੀਂ ਇਹ ਵੀ ਨਹੀਂ ਆਖਿਆ ਕਿ ਇਹ ਵੀ ਲਾਈਟਿੰਗ ਨਹੀਂ ਚਾਹੀਦੀ, ਸਿੰਪਲ ਜਾਓ ਉਨਾ ਸੋਹਣਾ
ਨਹੀਂ, ਜਿੰਨਾ ਸਿੰਪਲ ਹੋਵੇ ਨਾ
ਹਾਂਜੀ
ਲੱਗਦਾ ਜ਼ਿਆਦਾ।
ਉਹ ਲੌਂਗ ਟਾਈਮ ਚੱਲਦਾ।
ਹਾਂਜੀ ਹਾਂਜੀ
ਹਾਂ, ਲੌਂਗ ਟਾਈਮ ਚੱਲਦਾ।
ਜਿੰਨਾ ਆਪਾਂ ਧੁੱਧੂ ਤਾਰੇ ਲਾ ਲੈਂਦੇ ਆ,
ਹਾਂ, ਉਹ ਫਿਰ ਜ਼ਿਆਦਾ ਦਿਖਣ ਦਾ ਪੈਂਦਾ ਆਪ ਨੂੰ ਹੀ ਹੋਰ ਹਿਸਾਬ ਦਾ ਲੱਗਣ ਡਿਆ ਪੈਂਦਾ।
ਹਾਂਜੀ
ਭੜਕੀਲਾ ਕੰਮ ਤਾਂ ਇੱਕ ਵਾਰੀ ਹੀ ਚੱਲਦਾ।
ਹਾਂ, ਬਸ ਬਸ।
ਹਾਂਜੀ
ਇਹਨੂੰ ਆ ਟਾਇਰ ਆਪਣੇ ਨੂੰ ਇਹ ਕਿੰਨੇ ਦੇ ਆ? 16 ਦੇ?
ਹਾਂਜੀ।
ਇਹ ਮਗਰੋਂ ਹੀ ਆਏ ਸੀ।
ਹਾਂ, 16 ਤੋਂ ਉੱਪਰ ਹੀ ਆ।
ਇਹ 17 ਦੇ ਸਾਈਜ਼ ਆਉਂਦਾ ਇਹ।
ਅੱਛਾ, ਆਹ 17 ਵਾ।
ਹਾਂਜੀ।
17 ਦਾ ਸਾਈਜ਼ ਆਉਂਦਾ ਰੇਡੀਅਲ ਤੇ।
ਮਤਲਬ ਕਿ ਇਹ ਚ ਹੈਗਾ ਲਿਖਿਆ 16 ਹੀ ਇੱਥੇ, ਇਹ ਚ ਮਾਡਲ ਆਉਂਦੇ ਦੋ ਦਿਨ।
ਹੂੰ ਹੂੰ।
ਇਹ ਮਾਡਲ ਸਭ ਤੋਂ ਉੱਤੇ। ਹਾਂਜੀ, ਇਹ ਪਹਿਲਾਂ ਹਾਂਜੀ ਇੱਕ ਦਿਨ ਉਹਨੂੰ ਪਵਾ ਕੇ ਲਿਆਏ ਤੇ ਬਾਅਦ ਦੋ ਤਿੰਨ ਦਿਨਾਂ ਬਾਅਦ ਇਹਨੂੰ ਪਵਾਏ ਤੇ ਫਿਰ ਸੇਮ ਹੀ ਪਵਾਏ।
ਓਕੇ, ਵੀ ਉੱਚਾ ਟਾਇਰ ਆ। ਉਹਨੂੰ ਵੀ 17 ਦੇ ਹੀ ਆ,
ਹਾਂ ਹਾਂ, ਉਹਨੂੰ ਵੀ ਇਹੋ ਹੀ ਆ ਵੀ।
ਹਾਂਜੀ, ਇਹ ਸੇਮ ਹੀ ਇੱਕੋ ਜੀ।
ਇਹਨੂੰ ਵੀ
ਹਾਂ,
ਹਾਂਜੀ।
ਸੇਮ ਹੀ।
ਇਹਦਾ ਬਾਹਰ ਟਾਇਰ ਤਾਂ ਨਹੀਂ ਜ਼ਿਆਦਾ ਨਿਕਲਦਾ, ਮਗਰਾੜ ਇਹਦੇ ਵੱਡੇ ਦਿੱਤੇ ਇਹਦੇ
ਮਗਰਾੜ ਬੜੇ ਵੱਡੇ ਇਹਦੇ।
ਆਹੋ, ਇਹਦੇ ਮਗਰਾੜ ਹੀ ਬਹੁਤ ਚੌੜੇ ਆ ਯਾਰ।
ਮਗਰਾੜ ਬਹੁਤ ਵੱਡੇ। ਆਹੋ,
ਦੂਜੇ ਆਪਣੇ 55 ਦੇ ਏਡੇ ਕਾ।
ਉਹਦੇ ਤੇ ਬਹੁਤ ਛੋਟੇ।
ਉਹਦੇ ਏਡੇ ਗਾ ਮਿਣ ਕੇ ਵੇਖੇ, ਇੰਨੇ ਨਿੱਕੇ ਉਹਦੇ।
ਹਾਂ, ਇਹ ਮਤਲਬ ਕਿ 6 ਉਂਗਲਾਂ ਬਾਹਰ ਆ,
ਹਾਂ, ਇਹਦੇ ਮਗਰਾੜ ਵੱਡੇ ਆ। ਹਾਂ,
ਹੂੰ।
6 ਦੀਆਂ 7 ਹੀ ਹੋਣੇ ਆ।
ਆਹੋ।
ਇਹ ਤਾਂ ਹੀ ਤਾਂ ਮੈਂ ਕਿਹਾ ਨਾ ਟਰੈਕਟਰ ਖੁੱਲਾ ਵਾ,
ਹਾਂਜੀ।
ਹਾਂ,
ਉਹਦੇ ਨਾਲੋਂ ਨਾ ਖੁੱਲਾ ਟਰੈਕਟਰ।
ਆ ਵੀਰ ਨੇ ਜਿਹਨੇ ਬਣਾਇਆ ਪਲੇਟਫਾਰਮ, ਉਹ ਤੋਂ ਵੀ 855 ਦੋ, ਉਹੀ ਆਂਦਾ ਗੁਰੂਆ ਇਹ ਤੇ ਬਹੁਤ ਜ਼ਿਆਦਾ ਖੁੱਲਾ ਵਾ ਤੇ ਆਂਦਾ ਤੇ ਬਹੁਤੇ ਵੱਡੇ ਬਣੇ।
ਹੂੰ ਹੂੰ।
ਘੱਲਿਆ ਡੈਕ ਲਵਾਉਣ ਸੀ ਤੇ ਵਾਹੁੰਦੇ ਰਹਿ ਗਏ ਤੇ ਆਂਦਾ ਇਹ ਤੇ ਬਹੁਤ ਖੋਲਿਆ ਜੇ ਟਰੈਕਟਰ ਵੀ ਇਹ ਦਬਦਾ ਨਹੀਂ ਕਿਤੇ।
ਉਹ ਦੱਬਣ ਵਾਲਾ ਹੈ ਹੀ ਨਹੀਂ ਬੜੀ ਹੋਣਾ ਤਾਂ
ਹਾਂ, ਦਬਣ ਵਾਲਾ ਹੈਗਾ ਹੈ ਹੀ ਨਹੀਂ ਆ।
ਨਾ ਬੁਲਾ ਆ ਕੇ। ਤੇ ਇਹ ਜਿਵੇਂ 17 ਦੇ ਆਪਾਂ ਹੁਣ ਆਹ ਟਾਇਰ ਨੇ ਇਹਦੇ,
ਹਾਂਜੀ।
ਇਹ ਇਹਨਾਂ ਤੇ ਕੋਈ ਲੋਡ ਲਾੜ ਰੇਡੀਅਲ ਟਾਇਰਾਂ ਤੇ ਨੂੰ ਹੈਗਾ ਕਿ ਨਹੀਂ? ਵੈਸੇ ਤਾਂ ਮੇਰਾ ਸਵਾਲ ਉਹ ਫਿਰ ਉੱਤੇ ਆ ਜਾਂਦੀ, ਇਹਨੂੰ ਪਤਾ ਕੀ ਲੱਗਣਾ।
ਕੋਈ ਨਹੀਂ ਨਹੀਂ ਨਹੀਂ, ਇਹ ਅੱਗੇ ਨਾ ਕਿੱਦਾਂ ਕਿਸੇ ਵੇਲੇ ਸਲਿੱਪ ਕੱਢ ਦਿੰਦਾ
ਨਹੀਂ, ਉਹ ਮਹਿਸੂਸ ਨਹੀਂ ਹੁੰਦਾ।
ਹੂੰ। ਹੁਣ ਨਹੀਂ।
ਤੇ ਇਦਾਂ ਹੀ ਤੁਰਿਆ ਜਾਂਦਾ, ਤੁਰਿਆ ਜਾਂਦਾ, ਅੜ ਕੇ ਗਾੜੀਆਂ ਮਾੜਾ ਜਿਹਾ ਸਿਰ ਚੁੱਕ ਦਿੰਦਾ, ਪਰ ਤੁਰਿਆ ਹੀ ਜਾਂਦਾ।
ਹੁਣ ਉਹ ਸਲਿੱਪ ਕੱਢਣ ਵਾਲਾ ਕੰਮ ਨਹੀਂ ਹੈਗਾ ਕਿ ਇਹ ਚੌੜਾ ਹੋ ਕੇ ਟਾਇਰ ਚੱਲਦਾ ਉਦੋਂ।
ਆਹ ਜਿਹੜਾ ਬੰਪਰ ਕਿੰਨੇ ਕਿਲੋ ਦਾ?
ਇਹ ਬੰਪਰ ਹੋਣਾ ਜੀ 1 ਕੁਆਂਟਲ 15 ਕਿਲੋ ਦਾ ਹੋਣਾ।
1 ਕੁਇੰਟਲ 15 ਦਾ।
ਹਾਂਜੀ।
ਇਹ ਕਿੰਨੇ ਕੁ ਦਾ ਬਣਿਆ?
ਇਹ ਤੇ ਲੱਗ ਹੀ ਗਿਆ 16,000 ਰੁਪਇਆ।
ਇਹ ਬਣਿਆ ਕਿਹੜੇ ਵੀਰ ਦਾ ਹੈ?
ਇਹ ਬਣਿਆ ਆਪਣੇ ਪਿੰਡ ਹੀ ਆ ਵੀਰ ਦੀ ਦੁਕਾਨ।
ਅੱਛਾ, ਉਹਨੇ ਬਣਾਇਆ।
ਹਾਂਜੀ, ਇਹ ਗੋਰਾ ਵੀਰ ਤੁਹਾਨੂੰ ਦੱਸਿਆ ਜਿਹੜਾ ਬਾਹਰ ਆ, ਜਿਹਨੂੰ ਜ਼ਿਆਦਾ ਸ਼ੌਂਕ ਹੈ, ਉਹਨੇ ਲਾਗੇ ਹੋ ਹੋ ਕੇ ਕਰਵਾਇਆ।
ਯਾਰ ਬੜਾ ਸੋਹਣਾ ਬਣਿਆ, ਪੂਰੀ ਸਫਾਈ ਚ ਬਣਿਆ ਯਾਰ।
ਹਾਂਜੀ,
ਚਲੋ ਬਣਾਉਂਦੇ ਜੇ ਦੂਸਰਾ ਬਿਲਡਿੰਗ ਦਾ ਕੰਮ ਕਦੀ ਬਣਾਇਆ ਨਹੀਂ ਉਹਨਾਂ।
ਪਹਿਲੀ ਵਾਰੀ ਉਹਨੇ ਕਹਿ ਕੇ ਆਂਦਾ ਵੀ ਆਪਾਂ
ਪਹਿਲੀ ਵਾਰੀ ਬਣਾਇਆ
ਪਹਿਲੀ ਵਾਰੇ।
ਦੋਵੇਂ ਬਣਾਵਾਂਗੇ ਤੇ ਆਪਾਂ ਬਣਾਈਏ।
ਤੇ ਯਾਰ ਜਿਵੇਂ ਤੂੰ ਕਹਿੰਦਾ ਪਹਿਲੀ ਵਾਰੀ ਬੰਦੇ ਨੇ ਐਂਡ ਕਰਾਤੀ ਯਾਰ, ਵਧੀਆ ਬਣਾਇਆ।
ਹਾਂਜੀ, ਤੁਹਾਨੂੰ ਦੱਸਣਾ ਨਾਲ ਦੇ ਸਾਡੇ ਦੇ ਵੀ ਬਹੁਤ ਜ਼ਿਆਦਾ ਦਿਮਾਗ ਹੈ।
ਇੱਥੋਂ ਥੋੜਾ ਇੱਕ ਅੱਜ ਰਹਿ ਗਈ, ਬਾਕੀ ਓਕੇ ਆਵੇ।
ਹੂੰ।
ਹੂੰ
ਇਹ ਟੁੱਟੀ ਹੈ, ਬਾਅਦ ਚੋਂ ਹੋਇਆ, ਬਾਅਦ ਚੋਂ ਹੋਇਆ, ਟੁੱਟ ਗਈ ਸੀ।
ਅੱਛਾ ਬਾਅਦ ਚੋਂ ਓਕੇ, ਪਹਿਲਾਂ ਓਕੇ ਸੀ।
ਹਾਂ,
ਤੇ ਆਹ ਲਾਈਟਾਂ ਇਹ ਕਦੋਂ ਪਵਾਈਆਂ ਤੇ ਕਾਹ ਤੋਂ ਪਵਾਈਆਂ? ਦੂਜਿਆਂ ਨਾਲੋਂ ਇਹਨਾਂ ਦਾ ਚਾਨਣ ਜ਼ਿਆਦਾ ਆ ਕਿ ਕਿਵੇਂ?
ਹਾਂਜੀ, ਜ਼ਿਆਦੇ ਆ, ਇਹਨੂੰ 2 ਸਾਲ ਹੋ ਗਏ ਪਈਆਂ।
ਜ਼ਿਆਦੇ ਆ। ਤੇ ਇਹ ਵਧੀਆ ਮਤਲਬ ਬੰਦ ਬੁੰਦ ਤਾਂ ਨਹੀਂ ਹੁੰਦੀਆਂ?
ਨਾ ਨਾ, ਸਹੀ ਆ ਉਦੋਂ ਦੀਆਂ ਹੀ।
ਚਿੱਟੀਆਂ ਸੋਹਣੀਆਂ ਲੱਗਦੀਆਂ।
ਕਿੰਨੇ ਦੀਆਂ ਪਈਆਂ ਸੀ ਇਹ?
ਇਹਨਾਂ ਦਾ ਨਹੀਂ ਵੀਰ ਜੀ ਯਾਦ ਯੂਦ ਕੋਈ ਵੀ ਕਿੰਨੇ ਦੀਆਂ ਪਈਆਂ।
ਟਰੈਕਟਰਾਂ ਕੋ ਵੀਰ ਦਾ ਹਿਸਾਬ ਕਿਤਾਬ ਵੀ ਨਾ ਸਿੱਧਾ ਹੀ ਹੈ, ਚਾਹੀਦਾ ਵੀ ਸਿੱਧਾ ਹੀ ਹੈ ਯਾਰ। ਬਾਕੀ ਐਵੇਂ ਲਕੋਸ਼ ਜੀ। ਤੇ ਯਾਰ ਜਿਵੇਂ ਲੋ ਹਾਈ ਆ ਇਹ, ਉਹ ਆ ਗਿਆ ਆਪਣਾ ਲੋ ਹਾਈ ਮੀਡੀਅਮ ਹਾਲੈਂਡ, ਤੇ ਉਹਦਾ ਕੋਈ ਚੱਕਰ ਤਾਂ ਨਹੀਂ ਪੈਂਦਾ ਇਹਨੂੰ ਵੀ ਕਹਿਣ ਦਾ?
ਹਾਂਜੀ ਹਾਂਜੀ ਹਾਂਜੀ, ਆਏ
ਇਹਦੇ ਮਗਰ ਕਿਹੜੇ ਸੁਪਰ ਸੀਡਰ ਕਦੇ ਚਲਾਇਆ ਕਿ ਨਹੀਂ?
ਚਲਾਇਆ ਸੀ 9 10 ਹੀ 10 ਫੁੱਟਾ ਸੀ ਮੇਰੇ ਹਿਸਾਬ ਨਾਲ, 2 10 ਹੀ ਚਲਾਉਂਦਾ ਰਿਹਾ ਕੀ।
ਸੁਪਰ ਸੀਡਰ ਚਲਾਇਆ ਤਾਂ ਹੀ।
ਤੇ ਨਹੀਂ, ਜਿਵੇਂ ਇਹਦੇ ਤੋਰਿਆਂ ਦਾ ਕੋਈ ਚੱਕਰ ਤਾਂ ਨਹੀਂ?
ਕੋਈ ਚੱਕਰ ਨਹੀਂ, ਬਹੁਤ
ਪਹਿਲੇ 'ਚ ਚੱਲ ਪੈਂਦਾ
ਇਹ ਹਾਂ,
ਦੂਜੇ 'ਚ ਵੀ ਚੱਲੀ ਜਾਂਦਾ।
ਤੇ ਤੋਰਾ ਜ਼ਿਆਦਾ ਨਹੀਂ ਹੁੰਦਾ?
ਨਾ, ਆ ਕੇਰੀ ਮੈਂ ਬਹੁਤ ਵਧੀਆ ਸਫਾਈ ਆਉਂਦੀ। ਇਹ ਵੀ ਥੋੜੀ ਜਿਹੀ ਜੇ ਲੋ ਚਲਾਉਣੇ ਫਿਰ ਜ਼ਿਆਦਾ ਹੀ ਸਫਾਈ ਲਿਆਉਂਦਾ
ਪਹਿਲੇ ਲੋ 'ਚ ਸਫਾਈ ਓਕੇ ਆ।
ਪੂਰੀ, ਬਹੁਤ ਜ਼ਿਆਦਾ। ਤੇ ਇਹ ਵੀ ਜਿਹੜੀ ਵਧੀਆ ਚਾਹੀਦੀ ਆਪਾਂ ਨੂੰ ਦੂਜੇ ਲੋਜ ਵੀ ਕਰੀ ਜਾਂਦਾ, ਤੁਰੀ ਵੀ ਬਥੇਰਾ ਜਾਂਦਾ, ਉਹਨੇ ਗੇੜੇ ਬੜੇ ਨੇ ਇਹਦੇ, ਚੱਕਰ ਬੜੇ ਇਹਦੇ।
ਉਹਦੇ ਦੂਜੇ ਮੀਡੀਅਮ ਚ ਕੇਰਿਆ ਇਹ।
ਉਹਦੇ ਦੂਜੇ ਮੀਡੀਅਮ
ਹਾਂ, ਉਹਦੇ ਆ ਪੂਰੀ ਓਕੇ।
ਯਾਰ, ਦੂਜਾ ਮੀਡੀਅਮ ਬਹੁਤ ਵੱਡਾ ਹੋ ਜਾਣਾ ਉਹਦਾ ਤਾਂ ਯਾਰ, ਭੁਲੇਖਾ ਦੇ ਨੂੰ।
ਨਹੀਂ ਨਹੀਂ, ਲੋ ਚ ਨਹੀਂ ਕੇਰਿਆ, ਮੀਡੀਅਮ ਚ ਕੇਰੀ। ਪਹਿਲੇ ਚ ਵੀ ਪਾ ਕੇ ਵੇਖਿਆ ਇਹ ਦੂਸਰੇ ਪੈਲੀ ਆਪਣੀ ਇੱਕ ਵਾਰੀ ਵਗੀ ਸੀ ਗਾੜੀ ਮਾੜੀ ਵੀ ਪਾੜ ਪਾਈ ਸੀ
ਫੇਰ ਹਾਂ।
ਨਹੀਂ, ਪਾੜ ਪਾੜ ਪਾ ਗਏ ਸੀ ਕੇਰੀ
ਤਵੀਆਂ ਦੀ।
ਹੂੰ
ਜੇ ਉਦਾਂ।
ਆ ਤਵੀਆਂ ਦੀ ਬੁੱਥਿਆਂ 'ਚ ਪਾੜ ਪਾ ਕੇ ਤੇ ਫੇਰ ਤੁਹਾਨੂੰ ਪਤਾ ਪੈਲੀ ਥੋੜੀ ਹੋਵੇ ਬਣੀ ਉਤੋਂ ਤੇ ਫੇਰ ਤੇ ਉਹਨੇ ਤੁਰੇ ਆਉਣਾ, ਨਹੀਂ ਤੇ ਉਦਾਂ ਤੇ ਫਿਰ ਪਹਿਲਾ
ਹੂੰ ਕਣਕਾਂ ਕਿਵੇਂ ਰਹੀਆਂ? ਤਲਾ ਆ ਕਿ ਨਹੀਂ?
ਕਣਕਾਂ ਠੀਕ ਹੀ ਆ, 23 23 24 24 ਨਿਕਲ ਆਈਆਂ।
ਹਾਂ, ਕਣਕਾਂ ਵਧੀਆ ਝੜਨ ਡੀਆਂ ਐਤਕੀ।
ਕਹਿ ਕਹਿ ਕੇ ਨਾ ਮੈਂ ਸਾਰੀ ਵੀਡੀਓ ਚ ਇਹਨਾਂ ਲਾਗੇ ਰੱਖੀ, ਅੰਦਰ ਲਾਗੇ ਨਹੀਂ ਆਉਂਦੇ, ਪਤਾ ਨਹੀਂ ਮੈਨੂੰ ਕੀ ਛੂਤ ਦੀ ਬਿਮਾਰੀ ਹੈ। ਇਹ ਕਿਵੇਂ ਰਹੀ ਸੱਚ ਕਣਕ?
ਕਣਕ ਵਧੀਆ ਹੀ ਰਹੀ, ਕਈਆਂ ਪੈਲੀਆਂ 'ਚੋਂ 23 24 ਵੀ ਝੜੀ ਆ, ਕਈਆਂ 'ਚ 22 ਵੀ 21 ਵੀ।
ਓਕੇ, ਆਪਣੇ ਬਾਈ ਆ
ਹਾਂਜੀ, ਇੱਥੇ ਇਹ ਕੀ 22 23 ਇੱਥੇ ਕੀ ਝੜੀ,
ਇੱਥੇ ਕਿਤੇ ਜਾਣਾ।
ਉਹ ਝੂਠ ਮਾਰਨ ਨੂੰ ਤੇ ਜਿੰਨਾ ਮਰਜ਼ੀ ਮਾਰੀ ਜਾਓ।
ਇੱਥੇ ਕੀ ਝੜੀ। ਝੂਠ ਮਾਰਨ ਦੇ ਕਈ 27 ਵੀ ਕਹੀ ਜਾਂਦੇ, 28 30 ਵੀ ਕਹੀ ਜਾਂਦੇ, ਉਹਦੇ ਝੂਠ ਆ।
ਨਹੀਂ ਯਾਰ 30 ਤਾਂ ਕੰਮ ਗਲਤ ਹੋ ਜਾਣਾ ਯਾਰ।
25 ਕੁ ਤੱਕ ਜਾਇਜ਼ ਆ।
25 ਤੱਕ ਹਾਂ ਵੀ
ਹਾਂ, 25 ਕੁ ਤੱਕ ਜਾਇਜ਼।
ਹਲੇ ਇੱਥੇ ਬੀ ਕਹਿੰਦੇ ਉਹ ਆਂਦੇ 30
ਚੰਗੀ ਸਾਂਭੀ ਆ, 25 ਤੱਕ ਜਾਇਆ ਜਾ।
ਹਾਂ, 25 ਕੁ ਤੱਕ ਜਾਇਜ਼
ਵਾਲਾ ਤੇ ਆਪਣੇ ਇੱਧਰ ਬੀ ਨਹੀਂ ਆਇਆ ਇੱਧਰ ਸਾਡੇ ਮਾਝੇ 'ਚ।
ਮੈਂ ਉਹੀ ਕਹਿੰਦਾ 30 ਪਾ 30 ਝੋਨੇ ਨੂੰ ਛੱਡ ਗਈ ਪਿੱਛੇ ਫਿਰ।
ਚਾ ਝੋਨੇ ਨੂੰ ਛੱਡ ਗਈ, ਇੰਨਾ ਝੋਨਾ ਨਹੀਂ ਨਿਕਲਦਾ ਕਿਸੇ ਦਾ।
ਆ।
ਨਹੀਂ ਇੰਨਾ ਨਹੀਂ, ਇੰਨਾ ਤਾਂ ਧੱਕਾ ਭਾਜੀ।
ਹਾਂ, ਮਾਂ ਝੋਨਾ ਕਹਿ ਦਈਏ 30 ਨਿਕਲਿਆ ਤੇ ਐ ਟੌਪ ਦਾ ਕਹਿ ਦਈਦਾ, ਤੇ ਕਣਕ 30 ਕਿੱਥੋਂ ਨਿਕਲ ਆਉਣੀ।
ਹਾਂ
ਹਾਂਜੀ।
ਚਲੋ ਆਪਾਂ ਹੁਣ ਵੀਰਾਂ ਤੋਂ ਲਈਏ ਅੱਗੇ ਇਹਨਾਂ ਨੂੰ, ਇੱਕ ਨਾ ਵਿਖਾ ਦੇ ਆ ਵੀ ਸਾਰਾ ਕੁਝ।
ਇੱਕ ਸਾਡਾ ਅਸਤਰ ਚਲੇ ਗਿਆ।
ਅਸਤਰ ਚਲੇ ਗਿਆ, ਕੰਮ ਰਹਿ ਗਿਆ
ਅਸਤਰ ਚਲ ਗਿਆ ਸਾਡਾ।
ਹਾਂ, ਉਹ ਆ ਵੇਟ ਸੱਚ ਨਾਲ ਹੀ ਸੀਗੇ, ਲਵਾਏ ਆ?
ਹੁਣ ਵਾਲਾ। ਨਹੀਂ, ਲਵਾਏ ਆ ਇਹ ਵੇਟ।
ਇਹ ਲਵਾਏ ਆ।
ਹਾਂ, ਤਲਵੰਡੀੋਂ ਮੰਗਵਾਏ।
ਹਾਂਜੀ।
ਪਹਿਲਾਂ ਤੇ ਬੰਪਰ ਲੱਗਾ ਸੀ ਮੁੱਛਾਂ ਵਾਲਾ, ਉਹ ਵੀ
ਉਹਦਾ ਰਿਵਾਜ ਜਿਹਾ ਬੜਾ ਚੱਲਿਆ ਸੀ, ਪਰ ਹੁਣ ਬੜਾ ਭੈੜਾ ਲੱਗਦਾ ਨਾ।
ਹੋ ਤੇ ਭੈੜਾ ਲੱਗਦਾ ਤਾਂ ਤੇ ਲਾਤਾ।
ਹਾਂ ਹਾਂ।
ਉਹ ਸੋਚ ਕੇ ਹੀ ਹੁੰਦਾ ਭੈੜਾ ਜਿਹਾ ਲੱਗਦਾ।
ਨਹੀਂ, ਪਰ ਪਤਾ ਕੀ, ਹੁਣ ਜਿਹੜੇ ਬਣਾਉਂਦੇ ਆ ਨਾ, ਉਹ ਥੋੜਾ ਜਿਹਾ ਬਣਾਉਂਦੇ ਹੌਲਾ।
ਹਾਂ
ਆਪਾਂ ਉਦੋਂ ਮੇਰੇ ਹਿਸਾਬ ਨਾਲ ਚਲੋ ਬਣਾਇਆ ਹੋਊ ਕਿਸੇ ਨੇ, ਆਪਾਂ ਨਹੀਂ ਆਂਦੇ,
ਇਹ 1.5 ਕੁ ਕੁਇੰਟਲ ਦਾ ਹੈਗਾ।
ਹਾਂ,
ਪਰ ਬੜਾ ਟਾਈਮ ਪਹਿਲਾਂ ਬਣਾਇਆ ਸੀ। ਉਹ ਬਣਾਇਆ ਆਪਾਂ ਭਾਰਾ, ਪਰ ਉਸ
ਅੱਛਾ,
ਉਹ 2018 ਚ ਬਣਾਇਆ।
ਚੀਜ਼ ਸੋਹਣੀ ਲੱਗਦੀ। ਉਹ ਜਿਹੜਾ ਖੋਖਲਾ ਜਿਹਾ ਬਣਾਉਂਦੇ, ਉਹ ਬੁਰਾ ਲੱਗਦਾ, ਬਹੁਤ ਬੁਰਾ ਲੱਗਦਾ।
ਉਹ ਬੁਰਾ ਲੱਗਦਾ।
ਇਹ ਐਡੀ ਮੋਟੀ ਮੋਟੀ ਚਿਪ ਲਾਈ ਸੀ, ਜਿੱਥੋਂ ਉਹ ਬੰਪਰ ਬਣਾਇਆ ਮੁੰਡੇ ਤੋਂ, ਉਹਨੇ ਹੀ ਬਣਾ ਕੇ ਦਿੱਤਾ ਸੀ।
ਹਾਂ,
ਹਾਂ
ਵੇਲਾ ਮੁੱਛਾਂ ਦਾ ਰਿਵਾਜ ਇੱਕ ਵਾਰੀ ਕਿੱਡਾ, ਜਿਹਦੇ ਨਹੀਂ ਵੀ ਸੀ ਹੈਗੀਆਂ ਉਹਨੇ ਵੀ ਮੁੱਛਾਂ ਵਾਲਾ ਲੋਗੋ ਲਾਇਆ ਹੁੰਦਾ ਸੀ ਹਨਾ।
ਹਾਂ ਹਾਂ, ਲਾਇਆ ਲਾਇਆ ਹੁੰਦਾ, ਸਹੀ ਗੱਲ ਆ ਜੀ।
ਸਹੀ ਗੱਲ, ਸਹੀ ਗੱਲ।
ਪਰ ਆਹ ਸੋਹਣੀਆਂ ਲੱਗਦੀਆਂ।
ਹਾਂਜੀ।
ਹਾਂ, ਨਹੀਂ, ਬਹੁਤ ਸੋਹਣੀਆਂ ਲੱਗਦੀਆਂ।
ਉਹ ਗੱਲ ਫਿਰ ਉੱਥੇ ਆ ਗਈ, ਜਿੰਨੀ ਚੀਜ਼ ਸਿੰਪਲ
ਹਾਂਜੀ।
ਹਾਂ, ਉਨੀ ਜ਼ਿਆਦਾ ਸੋਹਣੀ ਲੱਗਦੀ।
ਸਦਾਬਹਾਰ,
ਹਾਂ, ਸਦਾ ਬਾਰ।
ਸਦਾ ਬਹਾਰ।
ਉਨੀ ਸਦਾਬਹਾਰ। ਇਹਨੂੰ ਲਾ ਦੇ ਹਾਂ ਲੱਲੇ ਕੱਕੇ ਜੇ ਤੇ ਉਹ
ਗੱਲ ਹੀ ਨਹੀਂ ਬਣਦੀ।
ਨਹੀਂ, ਗੱਲ ਨਹੀਂ ਬਾਨੀ।
ਇਹਨੂੰ ਉਦੋਂ ਛਤਰੀ ਨਹੀਂ ਆਈ ਹੁੱਡ ਵਾਲੀ?
ਇਹਨੂੰ ਛਤਰੀ ਨਹੀਂ ਆਉਂਦੀ ਟਰਬੋ ਨੂੰ, ਸਪੈਸ਼ਲ ਐਡੀਸ਼ਨ ਨੂੰ ਆਉਂਦੀ।
ਉਹ ਸਪੈਸ਼ਲ ਐਡੀਸ਼ਨ ਆਉਂਦੀ।
ਉਦੋਂ ਸਪੈਸ਼ਲ ਐਡੀਸ਼ਨ ਆਉਂਦਾ ਸੀ?
ਉਹੋ ਹੀ ਆਉਂਦਾ ਸੀ ਨੀਲੇ ਮਗਰਾਟਾਂ ਵਾਲਾ।
ਹਾਂ, ਆਉਂਦਾ ਸੀ, ਨੀਲੇ ਮਗਰਾੜ ਵਾਲਾ ਦਿੰਦੇ ਸੀ।
ਨਹੀਂ, ਉਹਦੀ HP 'ਚ ਕੋਈ ਫਰਕ ਸੀ ਜਾਂ ਕੀ ਕਿ ਨਹੀਂ, ਉਦੋਂ ਨਹੀਂ ਧਿਆਨ 'ਚ?
ਇੰਨਾ ਨਹੀਂ ਜੇ ਪਤਾ, ਚੇਤਾ ਧਿਆਨ ਜਿਹਾ ਦਿੱਤਾ।
ਮੇਰੇ ਹਿਸਾਬ ਨਾਲ ਹੈਗਾ ਸੀ ਥੋੜਾ ਜਿਹਾ, ਮੈਨੂੰ ਯਾਦ ਆ,
ਕੋਈ ਨਾ ਕੋਈ ਫਰਕ ਹੋਣਾ ਹਨਾ।
ਆਹ ਕੋਈ ਨਾ ਕੋਈ ਤੇ ਫਰਕ ਦਿੱਤਾ ਹੋਊਗਾ ਕਿ ਥੋੜਾ ਬਹੁਤਾ।
ਹੈਗਾ। ਹੈਗਾ ਉਹ 'ਚ।
ਹਾਂ, ਐਡੀਸ਼ਨ ਇਹਨਾਂ ਨੇ ਆਪਦਾ ਰੱਖਿਆ ਤਾਂ ਟੌਪ ਤੇ ਹੀ ਆ ਮੈਨੂੰ ਲੱਗਦਾ।
ਹਾਂਜੀ ਹਾਂਜੀ।
ਹਾਂ, ਰੱਖਿਆ ਉਦੋਂ ਦਾ ਟੌਪ ਤੇ ਹੀ ਆਉਂਦਾ ਐਡੀਸ਼ਨ ਸਭ ਤੋਂ ਬੈਸਟ ਵਾ।
ਹਾਂ,
ਤੇ ਉਦੋਂ ਬਾਅਦ ਚ ਉਦੋਂ ਉਸੇ ਸਾਲ ਹੀ ਇਹ ਆਇਆ ਸੀ, ਤੇ ਫਿਰ ਬਾਅਦ ਚ ਆਇਆ
ਹੁਣ ਵੇਹਨੇ ਆ ਦੂਜਾ।
ਉਹ ਹੈਗਾ ਆਪਣਾ 17,
ਨਹੀਂ।
ਹਾਂਜੀ।
ਹਾਂਜੀ, ਇਹ 16।
ਇਹ 16।
ਹਾਂਜੀ।
ਉਹ ਟਰੈਕਟਰ ਦਾ ਵੀ ਕੁਝ ਨਹੀਂ ਚੇਂਜ, ਇਹਦਾ ਵੀ ਨਹੀਂ ਚੇਂਜ, ਇਹਦੇ ਕਲੱਚ ਪਲੇਟ ਤੇ ਉਹ ਚੇਂਜ ਆ।
ਕਲੱਚ ਪਲੇਟ ਆ ਹੁਣ ਹੀ ਚੇਂਜ ਹੋਈ ਆ, ਦਰਿਆ 'ਚੋਂ ਆ ਗਿਆ ਤੇ ਵਗਿਆ ਜ਼ਿਆਦਾ ਫਿਰ ਰੇਤਾਂ 'ਚ, ਤੇ ਕਲੱਚ ਤੁਹਾਨੂੰ ਪਤਾ ਫਿਰ ਕਿਰਾਏ ਤੇ ਕਦੇ ਪਿੱਛੇ ਕਦੇ ਗਾਂਹ, ਤੇ ਤਾਂ ਕਰਕੇ ਫਿਰ ਜ਼ਿਆਦਾ ਪੈ ਗਿਆ, ਹੁਣ ਹੀ ਪਵਾਈ ਆ।
ਆ ਅੰਦਰ ਕਰਨ ਦਾ ਕੋਈ ਨੁਕਸਾਨ ਹੈਗਾ ਕਿ ਨਹੀਂ?
ਨਹੀਂ, ਅੰਦਰ ਕਰਨ ਦਾ ਨੁਕਸਾਨ ਤੇ ਹਜੇ ਫਿਲਹਾਲ ਤੇ ਲਾਇਆ ਹੀ ਆ, ਅੰਦਰ ਵੀ ਨਹੀਂ ਕੀਤਾ, ਉੱਪਰੋਂ ਹੀ ਲਾ ਕੇ ਘਰੇ ਰੱਖਿਆ ਕਿ ਚਲੋ ਘੱਟੇ ਮਿੱਟੀ।
ਤੇ ਫਿਰ ਮਿੱਟੀ ਨਹੀਂ ਖਿੱਚਦਾ?
ਹੁਣ ਹੀ ਮਿੱਟੀ ਥੋੜੀ ਬਾਲੀ ਭਾਵੇਂ ਖਿੱਚੀ ਹੋਵੇ ਆ, 2 ਕੁ ਦਿਨ ਹੋ ਗਏ ਆ ਕੰਮ ਕਰਨ ਲੱਗੇ।
ਲਾ ਦੇ ਫਿਰ, ਜਾਂ ਤਾਂ ਇਹਨੂੰ
ਨਹੀਂ, ਹੁਣ ਤੇ ਲਾ ਦੇਣਾ
ਹਾਂ
ਅੰਦਰ ਕਰ ਦੇ
ਨਾ।
ਹਾਂ।
ਨਹੀਂ, ਆਹੋ, ਜ਼ਿਆਦਾ ਕੰਮ ਖਰਾਬ ਹੋ ਜਾਣਾ ਫਿਰ ਉਹਨੇ।
ਜਾਂ ਤਾਂ ਘੁਮਾ ਦੇ। ਹਾਂ, ਜਾਂ ਤਾਂ ਘੁਮਾ ਦੇ ਇਹਨੂੰ, ਅੰਦਰ ਕਰ ਦੇ, ਕਿਉਂਕਿ ਮੈਨੂੰ ਪਤਾ ਇੱਥੋਂ ਦਾ ਸਿੱਧੀ ਖਿੱਚੂ।
ਹਾਂ, ਮੇਰਾ ਅੰਦਰ ਨੂੰ ਕਰਕੇ ਤੇ ਜਾਂ ਅੰਦਰ ਲਾ ਦਿੰਨੇ ਆ, ਸੋਹਣਾ ਲੱਗਦਾ ਤਨਾ ਇਦਾਂ, ਸੋਹਣਾ ਬਹੁਤ ਲੱਗਦਾ ਵਾ, ਤਾਂ ਹੀ ਲਾਤਾ ਸੀ ਉਦੋਂ ਮੈਂ।
ਹਾਂ ਹਾਂ,
ਹੁਣ ਕਿਹੜਾ ਘੱਟਾ ਮਿੱਟੀ ਹੋਣਾ ਸਿਆਲ 'ਚ, ਤੇ ਸਿਆਲ ਦਾ ਹੀ ਲਾਇਆ।
ਇਹਦੀ ਆਵਾਜ਼ ਹੋਣ ਵਾਲੇ ਹਾਲੈਂਡ ਵਰਗੀ ਹੈ ਜਾਂ ਬਦਲੀ ਹੈ?
ਨਹੀਂ, ਇਹਦੀ ਬਦਲੀ ਆ, ਇਹਦੀ ਹੋਰ ਹਿਸਾਬ ਦੀ ਆ। ਹੁਣ ਵਾਲਿਆਂ ਦੀ ਸਲੈਂਸਰਾਂ ਦੇ ਹਿਸਾਬ ਨਾਲ ਉਹਨਾਂ ਦੀ ਹੋਰ ਹਿਸਾਬ ਜਿਹਦੀ ਆ ਥੋੜੀ।
ਇਹਦੀ ਕਿਵੇਂ ਦੀ ਆ?
ਆ ਉਹਨਾਂ ਦੀ ਹੋਵੇ।
ਨਹੀਂ, ਜੇ ਇਹਨੂੰ ਪਾਈਏ ਹੋਣ ਵਰਗੀ ਫਿਰ ਸੇ
ਫੇਰ ਫੇਰ ਸਗੋਂ ਜ਼ਿਆਦਾ ਬੁੜਕਦਾ ਹੈ।
ਇਹਦੀ ਆਵਾਜ਼ ਜ਼ਿਆਦੀ ਆ ਵੀ ਸਮੇਂ ਨਾਲ ਉਹਨੂੰ ਥੋੜੇ ਸਾਇਲੈਂਟ ਕਰਤੇ।
ਹਾਂ, ਜ਼ਿਆਦਾ ਹੀ ਹੈ। ਹਾਂ।
ਹਾਂ, ਸਾਇਲੈਂਟ ਕਰਤੇ, ਤੁਹਾਨੂੰ ਪਤਾ ਇੱਕ CRD ਵੀ ਆਈ ਜਾਂਦੇ, ਉਹਦੇ ਅਸਲੋਂ ਸਾਇਲੈਂਟ ਹੋਈ ਜਾਂਦੇ ਆ।
ਉਹ ਤਾਂ ਜਮਾਂ ਉਹ ਤਾਂ ਗੂੰਗੇ ਬੋਤੀ ਹੈਗੇ, ਉਹ ਤਾਂ ਪਤਾ ਹੀ ਨਹੀਂ ਲੱਗਦਾ ਉਹਨਾਂ ਦਾ ਤਾਂ ਕੁਛ, ਉਹ ਤਾਂ ਜਮਾਂ ਹੀ ਮੈਂ ਕਹਿੰਦਾ ਚੁੱਪ ਚਪੀਤੀ ਹੈ।
ਗੂੰਗੇ ਹੀ ਬਣਾਤੇ ਆਗੇ ਉਹਦੇ। ਹਾਂ ਏਦਾਂ।
ਲੈਣਾ ਹੈਗਾ ਉਦਾਂ 56 30 ਆਪਾਂ ਥੋੜੇ ਟਾਈਮ।
56 30
ਹਾਂ,
4x4।
ਟੋਟਾ ਹੀ ਆ ਵੀ ਪਤੰਦਰ, ਬਾਹਲਾ ਤਕੜਾ ਵਾ, ਬਾਹਲਾ ਤਕੜਾ ਟਰੈਕਟਰ ਆ ਉਹ ਤਾਂ ਬਲਾ ਹੀ
ਵਧੀਆ, ਬਹੁਤ ਜ਼ਿਆਦਾ ਤਗੜਾ ਲੱਗਦਾ।
56 20 ਲਿਆਂਦਾ ਹੁਣ ਆਪਣੇ ਵੀਰ ਕਿਸੇ ਨੇ, ਪਰ ਉਹ ਹੁਣ 30 ਲਿਆਵਾਂਗੇ, 30 ਲਿਆਵਾਂਗੇ।
30 ਲਿਆਉਣਾ। ਕੋਈ ਨਹੀਂ, ਵਾਹਿਗੁਰੂ ਜਲਦੀ ਜਲਦੀ ਤੁਸੀਂ ਲਿਆਓ ਭਰਾ, ਫੇਰ ਆਪਾਂ ਮਾਰਾਂਗੇ ਗੇੜਾ।
ਹਾਂਜੀ।
ਇਹ ਜ਼ਰੂਰ।
ਆਹ ਟਰਾਲੀ ਨੇ ਮਿਲਾਇਆ ਸਾਨੂੰ,
<laughs> ਸਹੀ ਗੱਲ।
ਅਸੀਂ ਰਾਤ ਉਦਾਂ ਹੀ ਗੇੜਾ ਕੱਢਣ ਚਲੇ ਗਏ ਤੇ ਇਹ ਵੀਰ ਬੈਠੇ, ਇਹਨਾਂ ਨੇ ਵੀ ਸਿਆਣ ਲਿਆ ਤੇ ਚਲੋ ਆਪਾਂ ਨੂੰ ਵੀ ਹੁੰਦਾ ਵੀ ਵੀਰ ਭਰਾਵਾਂ ਨਾਲ ਕੋਈ ਚਾਰ ਗੱਲਾਂ ਕਰੀਏ ਤੇ ਬੈਠੀਏ।
ਹਾਂਜੀ। ਹਾਂਜੀ।
ਇਹ ਟਰਾਲੀ ਦੀ ਵਜ੍ਹਾ ਨਾਲ ਵੇਲਾ ਆਪਾਂ ਮਿਲੇ ਹਨਾ। ਇਹ ਟਰਾਲੀ ਨੇ ਬੜਿਆਂ ਨੂੰ ਮਿਲਾਇਆ ਹਨਾ, ਮੈਨੂੰ ਇਕੱਲੇ ਨੂੰ ਨਹੀਂ, ਬੜੇ ਮਿਲੇ ਹੋਣੇ ਤੁਹਾਨੂੰ, ਕਿਉਂਕਿ ਐਸਾ ਕੋਈ ਬੰਦਾ ਹੀ ਨਹੀਂ ਸੀ ਜਿਹੜਾ ਇਹਨੂੰ ਵੇਖੇ ਬਿਨਾਂ ਲੰਘਦਾ ਹੋਵੇ।
ਸਹੀ ਗੱਲ। ਸਹੀ ਗੱਲ, ਸਹੀ ਗੱਲ, ਸਹੀ ਗੱਲ। ਨਹੀਂ ਵਾਕਿਆ।
ਬਸ ਕਹਿੰਦੇ ਅਨੰਦਪੁਰ ਸਾਹਿਬ ਜਾਣੋ ਕੋਈ ਰਿਹਾ ਨਹੀਂ।
ਹਾਂ, ਸਾਰਾ ਪੰਜਾਬ ਘਰ ਘਰ ਚੋਂ ਜੇ ਜ਼ਿਆਦੇ ਜੀ ਨਹੀਂ ਤੇ ਇੱਕ ਤਾਂ ਗਿਆ ਹੀ ਗਿਆ
ਸਾਰਾ ਪੰਜਾਬ। ਇੱਕ ਇੱਕ
ਇਹ ਕਿਤੇ
ਨਾ,
ਦੋ ਦੋ, ਹਾਂ, ਇੱਕ ਇੱਕ ਤੇ ਗਿਆ ਹੀ ਜਾਣਾ।
ਗਿਆ।
ਇੱਕ ਤਾਂ ਪੱਕਾ ਹੀ ਹੈ ਨਾ ਵੀ ਗਿਆ ਹੈ।
ਪੱਕਾ ਪੱਕਾ, ਤੇ ਲੰਘਣਾ ਵੀ ਉਸੇ ਰਾਹੇ, ਕੇਸਗੜ੍ਹ ਸਾਹਿਬ ਤੋਂ ਕਿਲ੍ਹਾ ਸਾਹਿਬ ਵੱਲ।
ਹਾਂ। ਬਸ ਸਾਡੀ ਬੇਨਤੀ ਆ, ਸਾਡੀਆਂ ਟਰਾਲੀਆਂ ਗਾਂਹ ਤੋਂ ਲੱਗਣ ਦਿਆ ਜੀ, ਹੱਥ ਜੋੜ ਕੇ,
ਹਾਂ,
ਬਸ ਇਹੀ ਹੱਥ
ਹੋਰ
ਸਹੀ ਗੱਲ।
ਜੋੜ
ਕੋਈ ਮੰਗ ਨਹੀਂ ਸਾਡੀ, ਅਸੀਂ ਨਿੱਕੀ ਜਿਹੀ ਮੰਗ
ਹਾਂ
ਅਨੰਦਪੁਰ।
ਤੇ ਖੁਸ਼ ਹਾਂ,
ਹਾਂ, ਬਸ ਇਹੀ ਮੰਗ ਤੋਂ ਅਸੀਂ
ਹਾਂ, ਸਹੀ ਗੱਲ।
ਟਰਾਲੀ ਲਾਉਣ ਚ ਹੀ ਤਾਂ ਖੁਸ਼ ਹਾਂ।
ਖੁਸ਼ ਹਾਂ।
ਹਾਂਜੀ।
ਜਦੋਂ ਹੁਣ ਦੁਬਾਰਾ ਗਏ ਫਿਰ ਆਹ ਚਾਦਰਾਂ ਚੂਦਰਾਂ ਇੱਕ ਰੀ ਨੂੰ ਧੋ ਦੋਗੇ ਤੇ ਆਹ ਚੀਜ਼ਾਂ ਆਹ ਕਲੀਨ ਹੋ ਜੂਗਾ ਨਾ
ਹਾਂਜੀ, ਸਾਰਾ ਕੁਛ ਐ ਕਲੀਨ
ਹੋ ਸਕਦਾ,
ਉਹਦੇ ਨਾਲ, ਕੌਲੀ ਨਾਲ।
ਕਰਕੇ
ਹੋ ਸਕਦਾ ਬਦਲ ਵੀ ਦਈਏ। ਇਹ ਤੇ
ਹਾਂ, ਤੁਸੀਂ ਦੱਸਿਆ ਮੈਨੂੰ।
ਥੋੜਾ ਬਹੁਤ ਚੇਂਜ ਕਰੀਏ ਵਿੱਚ ਇੱਥੋਂ
ਮਨ ਤੇ ਹੀ ਆ, ਮਨ ਤੇ ਹੀ ਆ ਵੀ ਕੋਈ
ਨਹੀਂ, ਇਹਨੇ
ਕਰੀਏ ਜਾਂ ਕਿਤੇ
ਕੋਈ ਡਿਜ਼ਾਈਨ।
ਮੈਨੂੰ ਕੁਝ ਹੋਰ ਵੀ ਦੱਸਿਆ, ਸ਼ਾਇਦ 22 ਫੁੱਟ ਤੇ ਜਾਓਗੇ ਤੁਸੀਂ।
ਆ ਆ ਹੋ ਸਕਦਾ, ਕਰੇ ਮਹਾਰਾਜ ਕਿਰਪਾ।
ਹਾਂ, ਹੋ ਸਕਦਾ।
ਪਰ ਉਹ ਗੱਲ ਫੇਰ ਉੱਥੇ ਆ ਗਈ, ਸਗੋਂ ਫਿਰ ਤੁਹਾਡੇ ਆ ਟਰਾਲਾ ਕੰਮ ਆ ਜਾਊ ਜੇ ਹਲਕਾ ਹੁੰਦਾ,
ਹਾਂ, ਤਾਂ ਹੀ ਇਹੋ ਸੋਚ ਕੇ ਤੇ ਤਾਂ ਹੀ ਇਹ ਭਾਰਾ ਲਿਆ ਹੈ ਆਪਾਂ।
ਤੇ ਜੇ 22 ਲਿਆ ਉਹ ਵੀ ਭਾਰਾ ਹੀ ਬਣਾਉਣਾ ਫਿਰ, ਭਾਰਾ ਹੀ।
ਉਹ ਵੀ ਉਦਾਂ ਹੀ ਬਣਾਵਾਂਗੇ ਭਾਰਾ ਹੀ। ਉਹ ਵੀ ਬਿਲਗੇ ਵਾਲਿਆਂ ਨੂੰ ਤਿਆਰ ਕਰਾਵਾਂਗੇ।
ਇਹ ਆ ਜੱਟਾਂ ਦੇ ਦੇ ਲਈਏ ਏਡੇ ਏਡੇ।
ਅਜੇ ਹੁਣ ਇਹਨੂੰ ਕਹਿੰਦਾ ਹੈ ਕਿ ਇਹਦਾ ਛੇਤੀ ਕਰਾਈਏ ਥੋੜਾ ਸਪੀਡ ਵਾਲਾ, ਤੇ ਮਹਾਰਾਜ ਕਿਰਪਾ ਕਰੇ ਤੇ ਇਸ ਤਰ੍ਹਾਂ ਟਰਾਲੀ ਰੇਟਰ ਹਜ਼ੂਰ
ਅੱਛਾ, ਕੋਈ ਨਹੀਂ।
ਹਜ਼ੂਰ ਸਾਹਿਬ ਦਾ ਇਰਾਦਾ ਹੈ।
ਸਾਹਿਬ ਨੂੰ ਚੱਲੀਏ ਲੈ ਕੇ।
ਹਾਂ, ਉਦੋਂ ਤੱਕ ਕਰਾ ਕੇ ਜਾਣਾ ਪੈਣਾ, ਕਿਉਂਕਿ ਤੇ ਅਸੀਂ ਆਪਣੇ ਟਰੈਕਟਰ ਸਵਰਾਜ ਨੇ ਖਾਦਾ ਸੀਗਾ 57,000 ਦਾ ਤੇਲ, 60 ਦਾ ਲਾ ਲਓ ਤੁਸੀਂ।
ਹਾਂ, ਕਰਾ ਕੇ ਫਾਇਦਾ ਵਾ ਕੀ ਆਂਦਾ। ਹਾਂ ਹਾਂਜੀ,
ਹਾਂਜੀ।
ਤੇ ਜੇ ਸਪੀਡ ਵਾਲਾ ਹੋਵੇ ਹਿਸਾਬ ਕਿਤਾਬ ਤੇ ਫਿਰ ਟਰੈਕਟਰ ਮੈਨੂੰ ਲੱਗਦਾ ਵੀ 35 40, 35 ਕੁ ਜਾਂ ਮੋੜੋ,
ਹਾਂ, 40 40 ਮੰਨ ਲੈਣਾ।
ਹਾਂ,
40 ਮੰਨ ਲਓ।
ਹਾਂ, 40 ਕੁ ਦਾ ਤੇ ਨਾਲੇ ਪਹੁੰਚਣਾ ਥੋੜਾ
ਡੀਜ਼ਲ ਦਾ ਰੇਟ ਵੀ ਵਧੀਆ, ਕਿਉਂਕਿ ਇਹਨੇ ਨਾਰਮਲ ਸਪੀਡ ਤੇ ਤੁਰੇ ਜਾਣਾ।
ਪਤਾ ਕੀ, ਭਜਾਵੇ ਨਾ,
ਹਾਂ, ਨਾਰਮਲ ਸਪੀਡ ਤੇ।
ਹਾਂ, ਨਾਰਮਲ।
ਭਜਾਵੇ ਨਾ, ਇਹ ਨੇ ਵੀ ਜਿੱਦਾਂ ਦੀ ਕਿਰਾਇਆ ਉਹਨੂੰ 100 ਦੇ ਕਿਰਾਇਆ 100 ਦੇ ਖੜੇ ਖੜੇ ਨਾ, ਇਹਨੂੰ ਨਾਰਮਲ ਖੜੇ ਵੀ ਬਸ ਰੇਸ ਨਾ ਦੇਣੀ ਪਵੇ ਦੀ ਇਹਨੂੰ।
ਹਾਂ, ਨਾਰਮਲ। ਹਾਂ।
ਯਾਰ ਅਸੀਂ ਮੁੜ ਕੇ ਆਏ ਹੁਣ 5 ਤੇ 25 ਕਿੰਨਾ ਹੋ ਗਿਆ, 7500 ਚ ਅਨੰਦਪੁਰ ਸਾਹਿਬ ਤੋਂ ਤੇਲ ਖਾਦਾ।
ਹਾਂਜੀ।
ਹੂੰ।
ਉਹ ਮੁੰਡੇ ਨਹੀਂ ਜਿਹੜੇ ਆਪਣੇ ਵੀਰ ਜਗਰਾਉਂ ਵਾਲੇ, ਉਹਨਾਂ ਨੇ ਕਰਾਇਆ ਦੌੜਨ ਵਾਲਾ, ਤੇ ਮੈਂ ਸੁਣ ਕੇ ਹੈਰਾਨ, ਕਹਿੰਦਾ ਇਹ 3500 ਚ ਮੁੜ ਜਾਣਾ, ਤੇ ਕਹਿੰਦਾ ਇਹ ਗੇੜੇ ਵੀ ਵਾਧੂ ਜਿੱਧਰ ਮਰਜੀ ਤਾਂ ਉੱਤੇ ਥੱਲੇ।
ਹਾਂਜੀ। ਹਾਂ, ਇਦਾਂ ਹੀ ਆ। ਜਦੋਂ ਮਰਜ਼ੀ ਲਈ ਫਿਰਨਾ, ਆਪਾਂ ਜੇ ਜਾ ਕੇ ਖਿਲਾਰ ਦਈਦੇ ਉੱਥੇ।
ਉਹ ਕਹਿੰਦਾ ਇਹ 3500 ਚ ਮੁੜ ਜਾਣਾ ਕਹਿੰਦਾ।
ਇਹ ਇੰਨੇ 'ਚ ਹੀ ਵਗ ਗਿਆ। ਉਹ ਜਿੰਨੇ ਵੀ ਭੱਜਣ ਵਾਲੇ ਹੁੰਦੇ ਨਾ, ਇਦਾਂ ਕਹਿੰਦੇ ਆ ਕਿ ਅਸੀਂ 3500 4000 ਇੱਕੋ ਵਾਰੀ ਫੁੱਲ ਕਰਾ ਕੇ ਤੇ ਬਾਅਦ ਚ ਸਾਨੂੰ ਚੇਤਾ ਨਹੀਂ ਰਹਿੰਦਾ ਕਿ ਤੇਲ ਪਿੰਡ ਜਾ ਕੇ ਵੇਖੀਦਾ।
ਹਾਂ, ਉਹ ਕਹਿੰਦੇ ਹਾਂ ਐਂ ਹੀ ਆ।
ਇਦਾਂ ਹੀ ਆ। ਹਾਂ
ਉਹ ਤਾਂ ਪਤੰਦਰ ਮੈਨੂੰ ਦੱਸੇ, ਕਹਿੰਦਾ ਮੈਂ ਤੀਜੇ ਚ ਹੀ ਆਇਆ, ਕਹਿੰਦਾ ਟਾਪ ਤਾਂ ਪਿਆ ਹੀ, ਉਹ ਟਰੈਕਟਰ ਬਾਹਲਾ ਤੇਜ਼ ਕੀਤਾ
ਆ ਕਿਉਂਕਿ ਟਾਪ ਪੈਂਦਾ ਹੀ ਨਹੀਂ ਆ ਤੇ ਅਨੰਦਪੁਰ ਸਾਹਿਬ ਸਾਰੇ ਦੇ ਇੱਕ ਟ੍ਰੈਫਿਕ ਏਡੀ ਹੁੰਦੀ ਆ, ਟਾਪ ਕਿੱਥੇ ਪੈਣਾ ਹੁੰਦਾ?
ਕਿਉਂਕਿ ਟਰੈਕਟਰ ਆ।
ਟਾਪ ਤੇ ਉਹਦਾ ਪਊਗਾ ਜਿਹੜਾ ਬੰਗਿਓਂ ਸਿੱਧਾ ਉੱਪਰ ਦੀ ਆਊਗਾ, ਉਹਦਾ ਹੀ ਬਸ
ਹਾਂ, ਜਦੋਂ ਜਮਾਂ ਖਾਲੀ
ਹਾਂ।
ਜਮਾਂ ਖਾਲੀ ਉੱਧਰ ਦੀ ਰਾਤ ਨੂੰ ਬਸ।
ਜਾਂ ਰਾਤ ਰੂਤ ਨੂੰ ਭਾਵੇਂ ਪੈ ਜੇ, ਉਹ ਵੀ ਥੋੜੀ ਵਾਟ ਹੀ ਪਊ,
ਹਾਂਜੀ।
ਹਾਂ
ਲੰਮਾ ਉਹ ਵੀ ਨਹੀਂ ਪੈਣਾ।
ਹੂੰ।
ਹਾਂ।
ਇਹਦੇ ਮੈਨੂੰ ਲੱਗਦਾ ਹੋਊ ਚੇਂਜ ਅੰਦਰੋਂ, ਇੱਕ ਤਾਂ ਐਕਸਲ ਚੇਂਜ ਹੋ ਜਾਂਦੇ ਇਹਦੇ।
ਇੱਕ ਤੇ ਹਾਂਜੀ, ਇੱਕ ਤੇ ਉਹ ਚੇਂਜ ਕਰਨੇ ਆ ਐਕਸਲ, ਇੱਕ ਦੀ ਚੌਥੇ ਦੀ ਪਾਉਣੀ ਕਰਾਰੀ ਕੱਲੇ ਦੀ।
ਹਾਂ, ਇੱਕ ਅੰਦਰੋਂ ਚੌਥੇ ਦੀ।
ਠੀਕ ਹੈ ਜੀ। ਇੱਕ ਇਹਨੂੰ ਡੈਫਰਮੈਂਟ ਲਾਉਣੀ ਹੈ।
ਹੂੰ, ਹਾਂ, ਕਿਉਂਕਿ ਲਾਉਣੀ ਪੈਣੀ ਹੈ
ਡੈਫਰਮੈਂਟਰਾਂ ਦੇ। ਹਾਂ, ਇੱਕ ਡੈਫਰਮੈਂਟ ਲਾਉਣੀ, ਇੱਕ ਉਹ ਲਾਉਣਾ ਗਾੜੀ ਗਰਮ ਗੁਰਮ ਵਾਲਾ ਜੁਗਾੜ ਜਿਹਾ।
ਹਾਂ
ਇੰਟਰਕੂਲਰ,
ਹਾਂ, ਉਹ ਵੀ ਲਾਉਣਾ ਤੇ ਥੋੜਾ
ਹਾਂ,
ਇਹਨੇ ਚੱਲਣਾ ਹੀ ਤਾਂ।
ਥੋੜਾ ਥੋੜਾ ਟਰਬੋ ਦਾ ਸਾਈਜ਼ ਵਧਾਵਾਂਗੇ, ਥੋੜੀ ਐਡਵਾਂਸ ਕਰਾਵਾਂ,
ਹਾਂ, ਫਿਰ ਬਣ ਬਲਾ ਜਾਊ,
ਟਰਬੋ ਤੇ ਉਹ ਜੇ ਜੱਗੇ ਤੇ ਚਲੇਗਾ ਤੇ ਟਰਬੋ ਕੀ ਪਤਾ ਉਹਨੇ
ਨਵੀਂ ਨਹੀਂ ਲਾ ਦੇਣੀ।
ਉਹਨੇ ਕੀ ਜੜ ਦੇਣਾ।
ਵੱਡੀ ਨਹੀਂ ਲਾ ਦੇਣੀ ਕੀ ਉਹਦਾ ਕਿਹੜੀ ਲਾ ਦੇਣੀ।
ਤੇ ਜੇ ਉਤੋਂ ਕਰ ਜਾ ਕੇ ਬਾਅਦ ਚ ਕਰਾਇਆ, ਫਿਰ ਵੇਖਾਂਗੇ ਕੀ ਮਾਹੌਲ ਕਰਦਾ, ਕਿੱਦਾਂ ਕਿਹੜੀ ਕਿਹੜੀ।
ਨਹੀਂ, ਕਰਾ ਕੇ ਹੀ ਜਾਇਓ।
ਹਾਂ,
ਜੱਗੇ ਵੀਰ ਨਾ,
ਪਰ ਇਹ ਦੋ ਤਿੰਨ ਚੀਜ਼ਾਂ।
ਪਲਾਨ ਇਹੀ ਆ।
ਜੱਗਾ ਅੱਜ ਦਾ ਕੰਮ ਨਹੀਂ ਕਰਦਾ। ਮੈਂ ਅੰਮ੍ਰਿਤਸਰ ਗਿਆ ਕਿਸੇ ਵੀਰ ਦੀ ਵੀਡੀਓ ਕਰਨ, ਉਹਨਾਂ ਨੇ ਫੋਰਡ ਤਿਆਰ ਕੀਤਾ ਸੀ ਬੜੇ ਭਲੇ ਵੇਲਿਆਂ 'ਚ, ਉਦੋਂ ਜੱਗੇ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੀ ਹੈ ਨਹੀਂ ਸੀ।
ਹੂੰ ਹੂੰ
ਹਾਂਜੀ,
ਮੈਂ ਵੇਖਿਆ ਉਹਨੇ ਹਿੱਸਾ ਦੂਜਾ ਤੇ ਪਾਵਰ ਸਟੀਅਰਿੰਗ ਉਹਨੇ ਪਾਵਰ ਕੀਤਾ, ਮਤਲਬ ਟਰੈਕਟਰ ਨੂੰ, ਫੋਰਡ ਨੂੰ।
ਹੂੰ
ਪਤੰਦਰ ਉਦੋਂ ਦੀ ਜੁਗਾੜਬਾਜੀ ਲਾਉਂਦਾ, ਜਿਵੇਂ ਨਾ ਇੱਕ
ਆਹਾ
ਫਿਰ ਉਹ ਚੀਜ਼ ਨੂੰ ਦਿਮਾਗ, ਹਾਂ, ਦਿਮਾਗ ਟਿਕਿਆ ਨਾ ਉਹਦਾ ਵੀ ਇਹ ਕਰ ਲੈਣਾ ਮੈਂ।
ਬੰਦੇ ਦਾ ਦਿਮਾਗ, ਹਾਂ, ਉਹਦੇ ਜਿਵੇਂ ਦਿਮਾਗ 'ਚ ਹੀ ਸੀਗਾ ਵੀ ਸ਼ੁਰੂ ਤੋਂ ਹੀ
ਨਹੀਂ ਚਲੋ ਠੀਕ ਆ, ਵੀਡੀਓ ਪਾਉਂਦਾ ਪਰ ਉਹ ਚ ਕਾਰੀਗਰੀ ਵੀ ਹੈਗੀ,
ਹੈਗੀ ਕਲਾ ਹੈਗੀ, ਕੱਲੀ ਵੀਡੀਓ ਥੋੜੀ ਕਿਤੇ ਚੱਲੀ ਜਾਂਦਾ ਯਾਰ, ਉਹ 'ਚ
ਕਲਾ ਹੈਗੀ ਆ।
ਹਾਂ, ਬਸ ਬਸ।
ਕਲਾ ਹੈਗੀ। ਟਰੈਕਟਰ ਯਾਰ ਚੱਲਦੇ ਨੇ
ਨਹੀਂ ਉਦਾਂ ਤੇ ਉਹ ਕਰਦਾ ਨਹੀਂ ਆਂਦੇ ਸਵਰਾਜ, ਪਰ ਮੇਰਾ ਇਰਾਦਾ ਇਹ ਕਰਾਉਣਾ ਆਪਾਂ ਤੋਂ।
ਉਹਦੇ ਤੋਂ ਹੀ।
ਹਾਂ, ਟਰਬੋ ਟਰਬੋ ਉੱਤੇ ਲਾਉਣੀ ਆਪਾਂ।
ਉਹ ਲਾ ਦੇਗਾ, ਲਾ ਦੇਗਾ, ਇਹਨਾਂ ਵੀ ਥੋੜਾ ਨੂੰ ਕਹਿਣਾ ਪੈਣਾ ਵੀ ਕਰਦੇ
ਹਾਂ, ਨਹੀਂ ਆਪਣੀ ਹੈਗੀ ਰਿਸ਼ਤੇਦਾਰੀ ਉਹ ਨਾ ਲਾ ਦੂਗਾ।
ਕਰ ਦੇਣਾ ਉਹਨੇ।
ਹਾਂਜੀ।
ਇਹ ਟਰੈਕਟਰ ਉੱਚਾ ਹੀ ਬੜਾ, ਇਹ ਤਾਂ ਥੱਲੇ ਥੱਲੇ ਲੱਗਣ ਵਾਲਾ ਹਿਸਾਬ ਕਿਤਾਬ ਹੀ ਹੈ ਨਹੀਂ ਹਨਾ।
ਆਹੋ, ਉੱਚਾ ਵੀ ਪੂਰਾ ਹੈ।
ਦੇ ਤੁਸੀਂ ਕਿੰਨਾ ਉੱਚਾ, ਇੰਨਾ ਉੱਚਾ ਟਰੈਕਟਰ ਤਾਂ ਮੈਨੂੰ ਲੱਗਦਾ ਕੋਈ ਵੀ ਨਹੀਂਗਾ, ਬਾਹਲਾ ਉੱਚਾ। ਆਹ ਦੇਖ, ਇਹਦਾ ਦੇਖ ਕਿੰਨਾ ਫਰਕ ਆ, ਉਹ ਬਾਹਲਾ ਉੱਚਾ।
ਹਾਂ,
ਆਪਾਂ ਲਈਏ ਹੁਣ ਵੀਰਾਂ ਤੋਂ ਆਗਿਆ ਉਹਨਾਂ ਨੂੰ, ਲੇਟ ਹੋ ਗਏ ਆਪਾਂ।
ਹੂੰ।
ਅਸੀਂ ਨਾ ਵੀਰਾਂ ਨੇ ਕਹਿਣਾ ਉਹੀ ਗੱਲ ਵੀ ਸਾਡੇ ਜਿਹੜਾ ਸਾਨੂੰ ਕੀ ਕਹਿੰਦੇ ਗੱਲ ਕਰਨ ਵਾਲਾ ਉਹ ਪਤੰਦਰ ਭੱਜ ਗਿਆ, ਅਸਤਰ ਭੱਜ ਗਿਆ
ਆ ਅਸਤਰ ਵਾਲੇ ਨੇ ਤੁਹਾਨੂੰ ਲੇਟ ਕੀਤਾ।
ਅਸਤਰ ਹਨੇਰੀਆਂ ਹੋ ਗਿਆ ਏ।
ਤੇ ਅਸੀਂ ਇੱਥੇ ਰਹਿ ਗਏ ਆ।
ਆ ਅਸਤਰ ਨੇ ਲੇਟ ਕੀਤਾ ਤੁਹਾਨੂੰ।
ਹਾਂ, ਅਨੇ ਮੈਨੂੰ ਉਹ ਗੱਲਬਾਤ ਸਾਡੀ ਉਸ ਹਿਸਾਬ ਦੀ ਹੋ ਜਾਂਦੀ ਨਾ, ਫਿਰ ਆਪਾਂ ਫਿਰ ਕਿਸੇ ਦਿਨ ਦਾ ਰੱਖਣਾ ਸੀ।
ਹਾਂਜੀ, ਕੋਈ ਗੱਲ ਨਹੀਂ।
ਚਲੋ ਕੋਈ ਨਹੀਂ ਹੁੰਦਾ,
ਹਾਂਜੀ, ਕੋਈ ਨਹੀਂ,
ਕੋਈ ਨਾ।
ਫੇਰ ਸਹੀ, ਬਾਬੇ ਦੀ ਮਿਹਰ ਨਾਲ ਕੋਈ ਨਹੀਂ, ਮਿਲਦੇ ਹੀ ਰਹਿਣਾ ਆਪਾਂ।
ਲੰਘਦੇ ਵੜਦੇ ਜਦੋਂ ਮਰਜ਼ੀ ਆ। ਹਾਂਜੀ।
ਯਾਰ ਆਹ ਲਾਈਟਾਂ ਇਹਦੇ ਬਾਹਰ ਲਾਈਆਂ ਕੱਪੜੇ ਦੇ, ਇਹਦਾ ਕੋਈ ਚੱਕਰ ਤਾਂ ਨਹੀਂ ਪਾਣੀ ਪੂਣੀ ਤੋਂ?
ਨਹੀਂ, ਇਹ ਵਾਟਰਪ੍ਰੂਫ ਆ, ਵਾਲ ਲਾਈਟ ਹੁੰਦੀ ਹੈ ਨਾ, ਕੰਧਾਂ 'ਚ ਲੱਗਣ ਵਾਲੀਆਂ ਜਿਹੜੀਆਂ
ਨਹੀਂ ਨਹੀਂ, ਇਹ ਵਾਟਰਪ੍ਰੂਫ ਸਾਰੀਆਂ।
ਅੱਛਾ,
ਉੱਪਰ ਥੱਲੇ ਨੂੰ ਵੱਜਦੀਆਂ ਤੇ ਬਾਹਰ ਜਗਦੀਆਂ ਰਹਿੰਦੀਆਂ ਹੁੰਦੀਆਂ ਰਾਤ ਨੂੰ ਕੱਢ ਦੀਆਂ। ਇਹ ਐਕਸਟਰਾ
ਆਹ ਪੈਪ ਵਿੱਚੋਂ ਕਾਹਤੋਂ ਕੱਢਤੀ ਥੱਲੇ ਵਾਲੀ? ਸ਼ੀਸ਼ਿਆਂ ਕਰਕੇ ਵਿੱਡ ਦੀ
ਸ਼ੀਸ਼ਿਆਂ ਕਰਕੇ।
ਹਾਂਜੀ
ਹਾਂ,
ਸ਼ੀਸ਼ਿਆਂ ਕਰਕੇ ਕੱਢਤੀ।
ਹਾਂਜੀ ਹਾਂਜੀ।
ਹਾਂ, ਟਰਾਲਾ ਤਿਆਰ ਕਰਾਉਣਾ ਕਿਹੜਾ ਸੌਖਾ।
ਵੀਰੇ ਤੇ ਜਾਂਦੇ ਤੇ ਨਾ ਸ਼ੁਰੂ ਕਰ ਲਈਦਾ, ਪਰ ਪਤਾ ਬਾਅਦ ਚ ਲੱਗਦਾ ਜਦੋਂ ਐਂਡ ਤੱਕ ਜਾਂਦਾ। ਨਾ ਬੰਦਾ ਕਹਿ ਨਹੀਂ ਜੋਗਾ ਕੋਈ।
ਕੰਮ ਕੋਈ ਵੀ ਹੈ ਨਾ ਛੱਡਣ ਜੋਗਾ ਵਿੱਚ ਚਲੇ
ਛੱਡਣ ਜੋਗਾ ਵੀ ਹੁੰਦਾ ਮਿਸਤਰੀ ਆਪਦੇ ਐਸਟੀਮੇਟ ਭਾਵੇਂ 20,000 ਦਾ ਦੱਸੇ ਤੇ ਉੱਥੇ 40-50 ਲੱਗਣੀ
ਲਿਓ ਇੰਨੀ ਭਲਾਈ
ਮਿਸਤਰੀ ਨੇ
ਹੁੰਦੀ ਆ
ਲਿਓ ਇੰਨਾ ਨਾ ਵੀ
ਲੱਖ ਰੁਪਏ ਦਾ ਐਸਟੀਮੇਟ, 1.5 ਲੱਖ ਰੁਪਏ ਦਾ ਐਸਟੀਮੇਟ ਦੱਸਿਆ ਮੈਂ।
ਤੇ ਲੱਗਾ ਕਿੰਨਾ?
ਲੱਗਾ ਇਹਦੇ ਵਿੱਚ ਵਿੱਚ ਹੀ 4 ਲੱਖ ਰੁਪਏ ਲੱਗਾ, 4.5 ਕਰਨ ਨੂੰ। ਹੁਣ ਉੱਥੇ ਆਨੰਦਪੁਰ ਸਾਹਿਬ ਹੀ ਕੋਈ
ਉੱਥੇ।
ਹੂੰ
ਵੀਰ ਹੀ, ਮੈਂ ਗਾੜੀ ਬੈਠਾ ਤੇ ਪਤਾ ਨਹੀਂ ਕਿੰਨੇ ਉਹਨੂੰ ਕਹਿਤਾ ਵੀਰੇ ਤਾਂ ਹਨਾ, ਉਹਨੇ 50,000 ਘੱਟ ਦੱਸਿਆ, 4 ਲੱਖ ਦੇ ਲਾਗੇ ਬੰਨੇ ਤੇ ਰੁਪਈਆ ਲੱਗਾ ਵਿੱਚ ਵਿੱਚ ਹੀ ਹਨਾ, ਤੇ ਉਹਨੇ ਘੱਟ ਦੱਸਿਆ ਤੇ ਉਹ ਆਂਦਾ ਝੂਠ ਮਾਰਦੇ।
ਹੂੰ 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 ਉਹ ਕਹਿੰਦਾ ਹੋਣਾ ਨਹੀਂ।
ਮੈਂ ਆ ਜਾ ਮੇਰਾ ਵੀਰ ਤੂੰ ਰੇ, ਮੇਰੇ ਤੋਂ ਹਿਸਾਬ ਪਿਆ ਸਾਰਾ ਫੋਨ 'ਚ, ਕੱਲੀ ਕੱਲੀ ਟ੍ਰਾਂਜੈਕਸ਼ਨ ਸਭ ਕੁਛ ਹਨਾ, ਤੇ ਮੈਂ ਤੂੰ ਆ ਜਾ ਮੇਰਾ ਭਰਾ ਯਾਰ, ਨਾ ਸਾਨੂੰ ਝੂਠ ਮਾਰ ਕੇ ਕਿਵੇਂ ਮਿਲਣਾ।
ਹਾਂ, ਹੂੰ, ਸਹੀ ਗੱਲ ਏ।
ਆਹ
ਯਾਰ ਆਹ ਸਕਰੀਨਾਂ ਸਕਰੂਨਾਂ, ਕੈਮਰੇ, ਉੱਤੇ ਸਿਸਟਮ ਲੱਗਾ ਟੈਂਕੀ ਵਾਲਾ ਹਿਸਾਬ ਕਿਤਾਬ। ਉਹ ਜੇ ਟੈਂਕੀ ਵਾਲਾ ਕੰਮ ਮੈਨੂੰ ਬੜਾ ਵਧੀਆ ਤੁਹਾਡਾ ਲੱਗਾ ਜੀ। ਉਹ ਪਾਈਪਾਂ ਉੱਤੇ ਉੱਤੇ ਸਾਰੇ ਪਾ ਦੇ।
ਹਾਂਜੀ।
ਹਾਂ, ਉੱਤੇ ਬਹੁਤ ਜ਼ਿਆਦਾ।
ਉਹ ਮੈਂ ਕਹਿੰਦਾ ਪਾਣੀ ਮੁੱਕਣਾ ਹੀ ਨਹੀਂਗਾ, ਹਨਾ?
ਮੁੱਕਦਾ ਹੀ ਨਹੀਂ ਉਹਦੇ।
ਮੁੱਕਦਾ ਹੀ ਨਹੀਂ, ਅੱਡ ਤਾਂ ਸਾਰੇ ਹੋਲੇ ਮਹੱਲੇ 'ਚ ਨਹੀਂ ਮੁੱਕਿਆ। ਹੱਥ ਹੁੱਥ ਧੋ ਕੇ ਜਾੜੀ, ਇੱਕ ਪੈਪ 8 ਦਾ 18 ਫੁੱਟ
ਹੁਣ ਇੱਕ ਪੈਪ ਆ
ਐਡਾ ਪਿਆ ਜੀ।
ਉੱਤੇ, ਵਿਹਲੀ ਜਗ੍ਹਾ ਹੀ ਆ, ਮੈਂ ਤਾਂ ਕਹਿੰਦਾ ਪਾ ਦੇ ਸਾਰੇ ਹੀ।
ਐਡਾ ਪੈਪ ਆ। ਵਿਹਲੀ ਜਗ੍ਹਾ ਭਾਵੇਂ ਇੱਕ ਹੋਰ ਪਾ ਸਕਦੇ ਆ ਉਰਲੇ ਪਾਸੇ, ਦੋ ਪਾ ਜਾਓ ਭਾਵੇਂ ਦੋਵਾਂ ਪਾਸੇ।
ਉੱਤੇ ਸਾਰੇ ਹੀ ਪਾ ਦੇ, ਪਾਣੀ ਮੁੱਕਣਾ।
ਹਾਂ,
ਮੈਂ ਕਹਿੰਦਾ ਹਜ਼ੂਰ ਸਾਹਿਬ ਗਿਆ, ਤੁਹਾਡੇ ਤੋਂ ਪਾਣੀ ਨਹੀਂ ਮੁੱਕਣਾ।
ਮੁੱਕਣਾ ਨਹੀਂ।
ਪਾਣੀ ਨਹੀਂ ਮੁੱਕਣਾ ਵਾਕਈ।
ਨਹੀਂ ਨਾ ਮੁੱਕਣਾ।
ਸਹੀ ਗੱਲ ਹੈ, ਸਹੀ ਗੱਲ।
ਹਾਂ,
ਇਹ ਪਾਣੀ ਲੈ ਕੇ ਵੀ ਜਾਇਓ ਸੱਚ, ਤੁਹਾਨੂੰ ਪਤਾ ਉਧਰ ਪਾਣੀ ਔਖਾ ਆ ਜਾਂਦਾ ਕੰਮ।
ਨਹੀਂ ਨਹੀਂ, ਸਭ ਕੁ।
ਅਸੀਂ ਉਹ ਲੈ ਕੇ ਆਏ ਸੀ ਡਰਮ, ਤੇ ਉੱਥੇ ਗੁਰੂ ਘਰਾਂ ਚੋਂ ਹੀ ਮਿਲਦਾ ਪਾਣੀ।
ਅੱਛਾ। ਹਾਂ।
ਹਾਂ,
ਉਧਰ ਪਾਣੀ ਔਰ ਰਾਜਸਥਾਨ ਜਾ ਕੇ ਥੋੜੀ ਸ਼ਾਰਟ ਆ ਜਾਂਦੀ ਨਾ, ਫਿਰ ਗੁਰੂ ਘਰੋਂ ਫਿਰ ਡਰਮ ਭਰੀਦਾ ਸੀ।
ਅੱਛਾ ਜੀ, ਠੀਕ।
ਹੂੰ
ਇੰਨਾ ਗਾ ਵੀ ਜਿੰਨੇ ਚਿਰ ਨੂੰ ਐਨ ਥੱਲੇ ਲੱਗਦਾ ਸੀ ਡਰਮ, ਉਹਨੇ ਚਿਰ ਨੂੰ ਫਿਰ ਗੁਰੂ ਘਰ ਆ ਜਾਂਦਾ ਸੀ ਤੇ ਭਰ ਲਈਦਾ ਸੀ।
ਹੂੰ। ਹਾਂ।
ਪਾਣੀ ਸੱਚੀ ਸ਼ਾਰਟ ਆ, ਪਾਣੀ ਲੈ ਕੇ ਜਾਇਓ।
ਨਹੀਂ, ਇੰਨਾ ਕਰਾਂਗੇ ਕਿਰਪਾ ਮਹਾਰਾਜ ਕਰੂ ਜਦੋਂ ਵੀ ਕਿਰਪਾ ਕਰੂ ਨਾ।
ਨਹੀਂ, ਜਦੋਂ ਵੀ ਕਰਦੇ ਆ ਤਿਆਰੀ ਜੀ, ਫਿਰ ਵੇਖਦੇ ਆ।
ਇੱਕ ਤਾਂ ਪਲਾਸਟਿਕ ਦਾ ਇਹ ਸੌਖਾ, ਵਿੱਚ ਜੰਗਾਲ ਨਹੀਂ ਲੱਗਣਾ।
ਆ ਜੰਗਾਲ ਨਹੀਂ ਲੱਗਣਾ ਜੀ, ਹਵਾ ਪੈਂਦੀ ਨਹੀਂ ਕਿਸੇ ਪਾਸੋਂ।
ਹਵਾ ਪੈਂਦੀ ਜਾਣੀ ਉਹਦੇ ਉੱਤੇ, ਬੋਰੀਆਂ ਸੁੱਟ ਦਿਓ, ਵੈਸੇ ਵੀ ਠੰਡਾ ਹੀ ਰਹਿਣਾ।
ਹਾਂਜੀ।
ਉਹ ਵੈਸੇ ਵੀ ਠੰਡਾ ਹੀ ਰਹਿਣਾ।
ਹਨਾ, ਫਰਿੱਜ ਹੀ ਬਣ ਜਾਣੀ ਤੁਹਾਡੀ।
ਹਾਂ,
ਲਓ ਜੀ ਵੀਰੋ, ਲਈਏ ਹੁਣ ਆਗਿਆ ਅਸੀਂ। ਦੱਸਿਓ ਵੀਰਾਂ ਦੇ ਟਰੈਕਟਰ 960 ਹਾਲੈਂਡ ਅਸਤਰ ਚਲੇ ਗਿਆ, ਟਰਾਲੀ ਕਿਵੇਂ ਲੱਗੀ ਤੇ ਵੀਰ ਕਿਵੇਂ ਲੱਗੀ?
ਹੂੰ।
ਵੀਰ ਹੁਣੀ ਨਾ ਨਵੀਂ ਨਵੀਂ ਅਪਡੇਸ਼ਨ ਪਾਉਂਦੇ ਰਹਿੰਦੇ ਆ। ਜੌਲ 21 21 ਆਲੇ, ਇਹ ਨਾਲ ਆਲੇ ਨਾ,
ਹਾਂਜੀ।
ਹਾਂਜੀ।
ਇੱਕ ਨਾਲ ਡਬਲਯੂ ਨਾਲ।
ਹਾਂ, ਨਹੀਂ ਨਹੀਂ, ਇਹ ਨਾ।
ਪਾਪਾ ਉਰੇ ਆਂਦਾ ਨਾ, ਤੈਨੂੰ ਮੈਂ ਸੱਚ ਇੱਕ ਚੀਜ਼ ਵਿਖਾਵਾਂ, ਆਪਣੇ ਕੀ ਗਲਤੀ ਹੋਈ ਹੈ। ਆਹ ਕੱਲੀ ਇਹਦੀ ਗਲਤੀ ਹੋਈ ਆ ਆਪਣੇ, ਹੁਣ ਗਾਂਹ ਤੋਂ ਦਿਮਾਗ 'ਚ ਬਾਲਾ। ਇਹ ਨਾ ਸਾਡੇ ਲਿਖਾ ਲਿਆ ਆਲਾ, ਇਹ ਲਿਖਾ ਲਿਆ ਮਗਰ ਵੀ।
ਅੱਛਾ।
ਅੱਛਾ ਜੀ,
ਅੱਛਾ ਜੀ।
ਤੇ ਉਹ ਉਵੇਂ ਲੈ ਕੇ ਆਏ ਸੀ ਅਨੰਦਪੁਰ ਸਾਹਿਬ, ਮੈਂ ਸਾਰੇ ਰਾਤ ਲਹੂ ਪੀਂਦਾ ਗਿਆ ਇਹਨਾਂ ਦਾ ਇੱਕ ਅੱਖਰ ਦੀ ਵਜ੍ਹਾ ਨਾਲ।
ਅੱਛਾ।
ਤੇ ਦੋ ਆ ਗਿਆ ਸਾਨੂੰ। ਤੇ ਬਾਬਾ ਵੀਰਾਂ ਨੂੰ ਵੀ ਉਤਸ਼ਾਹ ਦੇਵੇ, ਸਾਰੇ ਵੀਰਾਂ ਹੋਰਾਂ ਨੂੰ ਵੀ ਦੇਵੇ, ਸਾਰੇ ਵੀਰਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ, ਸਰਬੱਤ ਦਾ ਭਲਾ ਰਵੇ, ਚੜ੍ਹਦੀ ਕਲਾ 'ਚ ਰਵੇ ਸਾਡੀ ਕੌਮ।
ਠੀਕ ਹੈ ਵੀਰ ਜੀ।
ਪੰਜਾਬੀ ਸ਼ੇਰਾਂ ਦੀ ਕੌਮ ਆ। ਤੇ ਵੀਰਾਂ ਨੂੰ ਕੋਈ ਨਹੀਂ, ਆਪਾਂ ਦੁਬਾਰਾ ਫਿਰ ਮਿਲਾਂਗੇ ਜਦੋਂ ਵੀਰਾਂ ਨੇ ਜੇ ਤਾਂ 22 ਫੁੱਟ ਲਿਆਂਦਾ ਤਾਂ ਵੀ ਮਿਲਾਂਗੇ, ਜੇ ਅਨੰਦਪੁਰ ਸਾਹਿਬ ਇਹਦੇ ਤੇ ਕੋਈ ਅਪਡੇਸ਼ਨ ਆਈ ਤਾਂ ਵੀ ਮਿਲਾਂਗੇ।
ਜ਼ਰੂਰ।
ਤੇ ਵੀਰਾਂ ਦਾ ਪੇਜ ਜ਼ਰੂਰ ਲਾਈਕ ਫੋਲੋ ਕਰਿਓ।
ਜ਼ਰੂਰ ਜੀ। ਨਵੰਬਰ 'ਚ ਆਪਾਂ ਜਾਣਾ ਸਾਰਿਆਂ ਜਾਣਾ।
ਹਾਂ, ਉਦੋਂ ਸਹੀ, ਕੋਈ ਗੱਲ ਨਹੀਂ, ਬਾਬਾ ਸੁੱਖ ਰੱਖੇ, ਉਦੋਂ ਮਿਲਾਂਗੇ। ਤੇ ਗੱਲਬਾਤ ਕਰਦਿਆਂ ਕੋਈ ਸ਼ਬਦ ਵੱਧ ਘੱਟ ਨਿਕਲਿਆ ਹੋਵੇ, ਉਹਦੇ ਲਈ ਮਾਫੀ ਆ ਪਹਿਲਾਂ ਤੋਂ ਹੀ। ਅਣਜਾਣ ਆ ਮੇਰਾ ਵੀਰ, ਗਲਤੀ ਨੂੰ ਗਲਤੀ ਸਮਝ ਕੇ ਮਾਫ ਕਰ ਦਿਆ ਕਰੋ। ਤੇ ਬਾਕੀ ਉਹ ਤਾਂ ਹੋਣਾ ਹੀ ਹੋਣਾ ਸਾਰਾ ਕੁਝ ਨਾ,
ਹਾਂਜੀ ਹਾਂਜੀ।
ਹੁਣ ਉਹ ਤੇ ਚੱਲੀ ਜਾਣਾ, ਉਹ ਤੇ ਭਾਵੇਂ ਤੁਸੀਂ ਕਮੈਂਟ ਬੰਦ ਵੀ ਕਰ ਲਓ, ਮੈਸੇਜ ਤੁਰੇ ਆਉਣੇ ਆ।
ਉਹ ਤਾਂ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ। ਹਾਂ,
ਇਹ ਸਿਸਟਮ ਹੈਗਾ ਆਪਣੇ।
ਇਹ ਵੀ ਸਾਡੇ ਹਿੱਸੇ ਆਇਆ।
ਇਹ ਵੀ ਸਾਡੇ ਹਿੱਸੇ ਹੀ ਆਉਣਾ।
ਹਾਂ।
ਜੇ ਸਾਡੇ ਹਿੱਸੇ ਆ ਚੰਗੀਆਂ ਚੀਜ਼ਾਂ ਆਈਆਂ ਤੇ ਮਾੜੀਆਂ ਵੀ ਸਾਡੇ ਆਈਆਂ,
ਸਹੀ ਗੱਲ ਆ, ਮਾੜੀਆਂ ਵੀ ਸਾਡੇ
ਸਹੀ
ਗਦਾਰ ਵੀ ਸਾਡੇ 'ਚ ਹੀ ਨੇ।
ਹੀ ਆਈਆਂ।
ਸਹੀ ਗੱਲ।
ਹਾਂਜੀ
ਤੇ ਚਲੋ ਕੀ ਪਤਾ ਉਹਨਾਂ ਨੂੰ ਅਸੀਂ ਗਲਤ ਲੱਗਦੇ ਹੋਈਏ, ਕਿਸੇ ਦੀ ਸੋਚ ਨਾਲ ਆਪਾਂ ਉਹ ਨਹੀਂ ਹੈਗੇ,
ਨਹੀਂ ਨਹੀਂ ਨਹੀਂ।
ਹਾਂਜੀ।
ਉਹ ਅਗਲੇ ਦੀ ਸੋਚ ਆ, ਕੋਈ ਗੱਲ ਨਹੀਂ, ਜਿਵੇਂ ਦੀ ਹੈਗੀ ਚੰਗੀ ਆ, ਆਪਾਂ ਨੂੰ ਕੋਈ ਗੁੱਸਾ ਨਹੀਂ ਹੈਗਾ। ਇਹ ਦੋ ਆ ਗਿਆ। ਦੱਸਿਓ ਕਮੈਂਟ ਬਾਕਸ ਦੇ ਵਿੱਚ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਵੀਰਾਂ ਦੀਆਂ ਚੀਜ਼ਾਂ ਤੇ ਵੀਰਾਂ ਦਾ ਸੁਭਾਅ। ਪੇਜ ਨੂੰ ਲਾਈਕ ਫੋਲੋ ਕਰਨਾ ਨਾ ਭੁੱਲਿਆ ਜੇ।
ਜੌਲ 21 21 ਵਾਲੇ, ਏ ਨਾਲ ਵਾਲੇ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।